ਅਸੀਂ ਸਸਤਾ ਦੇਣਾ।
ਨਹੀਂ, ਫਿਰ ਸੌ ਦੇ ਦੋ।
ਉਹ ਉਹ ਸਰ, ਹੁਣ ਉਹ ਸਕੀਮ ਤਾਂ ਹੋ ਗਈ ਖਤਮ।
ਤੇ ਬਸ ਫੜੇ ਗਏ, ਝੂਠ ਝੂਠ ਫੜੇ ਗਿਆ, ਝੂਠ ਫੜੇ ਗਿਆ, ਕਿਉਂਕਿ ਸੌ ਦੇ ਦੋ ਦੀ ਤੁਸੀਂ ਵੀਡੀਓ ਪਾਉਂਦੇ ਸੀ।
ਦੇਖੋ ਉਹ ਸਰ ਸੁਣ, ਉਹ ਉਹ ਸਰ ਉਹ ਸਰ ਸੁਣੋ, ਹੁਣ ਦੋ ਨਹੀਂ ਹੈਗੇ, ਹੁਣ ਤਿੰਨ ਕਰਤੇ ਅਸੀਂ, ਤਿੰਨ।
ਹਾਂ,
ਸਸਤਾ ਆਉਂਦਾ, ਸਸਤਾ ਦੇਈਦਾ, ਲੋਕਾਂ ਵਾਂਗੂ ਲੁੱਟਦੇ ਨਹੀਂ ਹੈਗੇ ਜੀ ਅਸੀਂ।
ਸਸਤਾ ਦੀ
ਉਹ ਸਰ ਪੰਜਾਹ ਰੁਪਏ ਦਾ ਦੇ ਦਾਂਗੇ ਤੁਹਾਨੂੰ ਤਿੰਨ ਪੀਸ ਪੰਜਾਹ ਰੁਪਏ।
ਪੰਜਾਹ ਰੁਪਏ ਦਾ ਸੈੱਟ।
ਉਹ ਉਹ
ਪਹਿਲਾਂ ਤਾਂ ਇਹ ਦੱਸੋ, ਪਹਿਲਾਂ ਦਰਸ਼ਕੋ ਇਹ ਪੁੱਛੋ ਵੀ ਦਿਮਾਗੀ ਤੌਰ ਤੇ ਸੈੱਟ ਹੋ?
ਉਹ ਸਰ ਸਾਡੇ ਕੋਲੇ ਭੰਡਾਰ ਆਉਂਦਾ, ਭੰਡਾਰ ਹੀ ਵੇਚਣਾ ਅਸੀਂ, ਲੋਕਾਂ ਨੂੰ ਇੱਕ ਇੱਕ ਪੀਸ ਲਿਆ ਕੇ ਨਹੀਂ ਵੇਚਣਾ।
ਹਾਂ,
ਜੋ ਐਪਲ ਦੀ ਓਰੀਜਨਲ ਡਾਟਾ ਕਹਿੰਦਾ, ਇੱਕ ਸਾਲ ਦੀ ਗਾਰੰਟੀ।
ਸਾਢੇ ਚਾਰ ਸੌ ਦੀ,
ਉਹ ਸਰ ਉਹ ਸਰ ਤੁਹਾਨੂੰ ਆ ਲਓ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਡਬਲ ਦੇ ਦਾਂਗੇ, ਚਾਰਜਰ ਦੋਨੀ ਦੇ ਦਾਂਗੇ।
ਸਾਢੇ ਤਿੰਨ ਸੌ ਦੀਆਂ।
ਇਹ ਆ ਲਓ ਸਰ, ਤੁਹਾਡੀ Video Share ਕਰਕੇ ਆਊਗਾ ਸੀ ਟੈਪ, ਤੁਹਾਨੂੰ ਦਵਾਂਗੇ ਚਾਰਜਰ।
ਹਾਂ, ਘੱਟ ਟਾਈਪ ਦਾ ਹੋਣਾ, ਫਾਸਟ ਚਾਰਜਿੰਗ ਨਹੀਂ ਹੋਣੀ।
ਉਹ ਸਰ ਦੇਖੋ, ਵੀਹ ਵਾਟ, ਵੀਹ ਵਾਟ ਓਰੀਜਨਲ, ਇੱਕ ਸਾਲ ਦੀ ਗਾਰੰਟੀ, ਵੀਹ ਵਾਟ ਆ ਜਾਲੀ।
ਹਾਂ, ਜਾਲੀ ਜਾਲੀ ਜਾਲੀ।
ਇਹ ਸਰ ਓਰੀਜਨਲ ਮਾਲ ਨਾਲ ਦਿਖਾ ਦਿਓ ਸਰ, ਓਰੀਜਨਲ ਮਾਲ, ਸਾਲ ਦੀ ਗਾਰੰਟੀ, ਕੰਪਨੀ ਦੀ ਬੰਨੀ ਹੋ, ਸਾਡਾ ਕੋਈ ਲਿੰਕ ਦਾ ਨਹੀਂ।
ਹਾਂ
ਸਾਨੂੰ ਦਵੋ ਵਾਪਸ, ਸਿੱਧਾ ਵਾਪਸ।
ਹਾਂ
ਇਹਨੂੰ ਲਾਓ ਤੁਸੀਂ, ਚੋਰੀ ਬਚਾਉਣੀ ਆ, ਆ ਲਾਤਾ।
ਹਾਂ,
ਇਹਨੂੰ ਚਾਬੀ ਕੱਢੋ, ਇਹਨੂੰ ਕੋਈ ਛੇੜੂਗਾ ਵੱਜੂਗਾ ਤੁਹਾਡਾ ਇਹ
ਇਹ ਤਾਂ ਪੁਲਿਸ ਵਾਲਾ ਅਲਾਰਮ ਮਾਰ ਰਿਹਾ।
ਆ ਸਰ ਘਰ ਪੁਲਿਸ ਪੁਲਿਸ ਵੱਜੂ, ਲੁੱਟ ਲਿਆ।
ਲੁੱਟ ਲਓ ਲੋਕਾਂ ਨੂੰ ਦੋ ਹਜ਼ਾਰ ਦਾ
ਨਹੀਂ ਨਹੀਂ ਸਰ, ਤੁਹਾਨੂੰ ਡੇਢ ਸੌ ਰੁਪਏ ਦਾ ਦੇ ਦਾਂਗੇ ਆ ਬਸ।
ਬਸ,
ਔਰ ਇਹਦੇ ਨਾਲ ਤੁਹਾਨੂੰ ਡੇਢ ਸੌ ਰੁਪਏ ਦੇ ਕੱਲੇ ਆਹ ਆਉਂਦੇ ਨੇ ਛੇ ਪੀਸ।
ਮੁੱਕਰਦਾ ਨਹੀਂ ਜਾਊਂਗੇ, ਵੀਡੀਓ ਬਣ ਰਹੀ ਹੈ।
ਉਹ ਸਰ ਮੈਂ ਕਹਿੰਦਾ ਤੁਹਾਡੀ ਵੀਡੀਓ ਬਣ ਰਹੀ ਹੈ, ਮੈਂ ਕਿਉਂ ਮੁੱਕਰੂੰ?
ਹਾਂ, ਤੇ ਆਹ ਹੈੱਡਫੋਨ ਫਿਰ ਸੌ ਸੌ ਵਾਲੇ ਨੇ, ਸੌ ਸੌ ਵਾਲੇ, ਸੌ ਸੌ ਵਾਲੇ ਨੇ।
ਇਹ ਕੰਬੋ ਉਹ ਸਰ ਹੋਰ ਆ ਜੋ। ਉਹ ਨਹੀਂ ਸਰ, ਮੇਲਾ ਲਟਾਉਣਾ ਆਪਾਂ ਹੁਣ, ਉਹ ਕੰਮ ਨਹੀਂ।
ਲੋਕ ਅੱਸੀ ਅੱਸੀ ਰੁਪਏ ਦੇ, ਅੱਸੀ ਰੁਪਏ ਦਾ ਇੱਕ ਵੇਚਦੇ ਆ, ਤੁਸੀਂ ਸੌ ਦੇ ਵੇਚਦੇ ਹੋ।
ਨਹੀਂ ਸਾਰਾ ਲਓ, ਨਾਲੇ ਕੰਬੋ ਦੇਖਣ, ਨਾਲੇ ਸਾਈਜ਼ ਦੇਖਣਾ, ਚੀਜ਼ ਦੇਖੋ ਕਿੰਨੀ ਕੁਆਲਿਟੀ ਵਾਲੀ ਆ।
ਹਾਂ ਹਾਂ, ਵਾਇਰ ਤਾਂ ਵਧੀਆ ਹੈ।
ਸੌ ਰੁਪਏ ਦੇ ਤਿੰਨ ਪੀਸ ਕਰ ਦਿਆਂਗੇ ਸਰ।
ਸੌ ਦੇ ਤਿੰਨ ਪੀਸ, ਪੰਜ ਸੌ।
ਉਹ ਨਹੀਂ ਨਹੀਂ, ਤੁਸੀਂ ਪਹਿਲਾਂ ਚੀਜ਼ ਫਿਰ ਮੁੱਲ ਪੁੱਛੋ।
ਹਾਂ,
ਦੇਖੋ, ਦਿਖਾਓ ਦਰਸ਼ਕਾਂ ਨੂੰ, ਸਾਈਡ ਤੋਂ ਦਿਖਾਓ।
ਤਿੰਨ ਸੌ ਸੱਠ ਡਿਗਰੀ ਪ੍ਰਾਈਵੇਸੀ ਤੇ ਤਿੰਨ ਸੌ ਸੱਠ ਰੁਪਏ ਦੇ ਰੇਟ ਲਾਤਾ ਹੋਣਾ।
ਹਾਂ, ਔਰ ਨਾਲੇ ਉਹ ਨਹੀਂ ਸਰ, ਬਹੁਤ ਲਾ ਦਾਂਗੇ ਤੁਹਾਨੂੰ ਸਹੀ, ਹੋ ਥੱਲੇ ਆ ਜਾਓ, ਡੇਢ ਸੌ ਚ ਤੁਹਾਨੂੰ ਲਾ ਦਾਂਗੇ ਅਗਲਾ।
ਡੇਢ ਸੌ ਰੁਪਏ ਦਾ ਸਿਰਫ ਪ੍ਰਾਈਵੇਸੀ ਵਾਲਾ।
ਹਾਂ, ਡੇਢ ਸੌ ਪ੍ਰਾਈਵੇਸੀ ਫਰਾਰੀ, ਫਰਾਰੀ ਜਿਹਨੂੰ ਕਹਿ ਦਈਏ, ਬਾਰਡਰਲੈਸ।
ਇਹ ਇਹ ਐਪਲ ਤੇ ਲੱਗ ਜਾਂਦਾ।
ਸਾਰਾ ਐਪਲ ਦੇ ਹੀ ਨੇ ਮੇਰੇ ਕੋਲੇ ਭੰਡਾਰ, ਐਪਲ ਦੇ ਹੀ ਪਿਆ ਜ਼ਿਆਦਾ, ਐਪਲ ਦੇ ਹੀ ਭੰਡਾਰ ਆ ਵੀਰੇ। ਆ ਦੇਖੋ, ਉਹ ਨਹੀਂ ਤੁਸੀਂ ਦੱਸੋ, ਪਾਣੀ ਚਾਹ ਸਾਰੀ ਸੇਵਾ ਦੱਸੋ।
ਪਾਣੀ ਪੂਣੀ ਪਲਾਈ ਹੈ।
ਆਹ ਦੇਖੋ, ਇੱਕ ਆ ਸਿੰਪਲ ਗਲਾਸ ਆਉਂਦੇ ਨੇ ਜਿਹਨੂੰ ਆਪਾਂ ਲੋਕ ਕਹਿੰਦੇ ਸੌ ਰੁਪਏ ਲਾਤਾ ਜੀ, ਡੇਢ ਸੌ ਲਾਤਾ ਜੀ।
ਹਾਂ ਹਾਂ ਹਾਂ
ਇਹ ਵਧੀਆ ਗਲਾਸ ਆ, ਐਚ ਡੀ ਗਲਾਸ ਆ। ਇਹ ਕੁਛ ਨਹੀਂ ਜੀ, ਇਹ ਸਿਰਫ ਤੁਹਾਨੂੰ ਪੰਜਾਹ ਰੁਪਏ ਲਾ ਦਾਂਗੇ ਜਿਹੜਾ ਤੁਹਾਡੀ Video Share ਕਰਕੇ ਆਊਗਾ।
ਹਾਂ, ਸੌ ਦੇ ਦੋ, ਸੌ ਦੇ ਦੋ।
ਹਾਂ, ਸੌ ਦੇ ਦੋ ਕਰ ਦੋ, ਦੋ। ਹਾਂ
ਸਤਿ ਸ੍ਰੀ ਅਕਾਲ ਜੀ, ਪਹੁੰਚਿਆ ਕੁੱਪ ਕਲਾਂ ਦੇ ਕੁੱਪ ਟੋਟੇ ਦੇ ਉੱਤੇ ਤੇ Raju Telecom, ਜਿਨ੍ਹਾਂ ਨੇ ਝੂਠੀਆਂ ਵੀਡੀਓ ਪਾ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਪਿਆ ਹੈ ਵੀ ਸਾਡੇ ਕੋਲੇ ਪਹਿਲਾਂ ਤਾਂ ਵੀ ਕਵਰਾਂ ਦਾ ਭੰਡਾਰ ਹੈ, ਮੋਬਾਈਲ ਕਵਰ, ਜਿਹੜਾ ਮਰਜ਼ੀ ਪੁਰਾਣਾ ਫੋਨ, ਜਿਹੜਾ ਮਰਜ਼ੀ ਨਵਾਂ ਫੋਨ ਲੈ ਆਓ, ਵੀ ਸਾਡੇ ਕੋਲੇ ਜਿਹੜਾ ਕਵਰਾਂ ਦਾ ਖਜ਼ਾਨਾ ਗਾ। ਭਾਈ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਝੂਠੀਆਂ ਵੀਡੀਓ ਪਾ ਰਹੇ ਹੋ ਵੀ ਇੱਕ ਤਾਂ ਸਾਡੇ ਕੋਲੇ ਕਵਰਾਂ ਦਾ ਭੰਡਾਰ ਹੀ ਭੰਡਾਰ ਹੈ, ਤੇ ਦੂਜੀ ਗੱਲ ਅਸੀਂ ਸੌ ਦੇ ਦੋ ਕਵਰ ਦਿੰਦੇ ਹਾਂ, ਜਿਹੜਾ ਮਾਰਕੀਟ 'ਚ ਡੇਢ ਸੌ ਦਾ, ਤੁਸੀਂ ਸੌ ਦੇ ਕਿਵੇਂ ਦੇ ਦਿੰਦੇ ਹੋ?
ਹਾਂਜੀ,
ਚੋਰੀ ਦਾ ਮਾਲ ਲੈ ਕੇ ਆਏ ਹੋ?
ਉਹ ਸਰ ਚੋਰੀ ਦਾ ਨਹੀਂ ਹੈਗਾ ਸਰ, ਇਹ ਇਹ ਸਾਡੇ ਕੋਲੇ ਸਟਾਕ ਆਉਂਦਾ ਇਕੱਠਾ, ਹੁਣ ਸਾਨੂੰ ਆਉਂਦਾ ਸਸਤਾ।
ਹਾਂ
ਹੁਣ ਅਸੀਂ ਕਿਸੇ ਦਾ ਲੁੱਟਣਾ ਤਾਂ ਹੈ ਨਹੀਂ, ਉਹ ਜਿਵੇਂ ਸਾਨੂੰ ਸਸਤਾ ਆਉਂਦਾ ਉਵੇਂ ਹੁਣ ਅਸੀਂ ਸਸਤਾ ਦੇਣਾ।
ਨਹੀਂ ਫਿਰ ਸੌ ਦੇ ਦੋ
ਉਹ ਉਹ ਸਰ ਹੁਣ ਉਹ ਸਕੀਮ ਤਾਂ ਹੋ ਗਈ ਖਤਮ।
ਤੇ ਬਸ ਫੜੇ ਗਿਆ ਝੂਠ, ਝੂਠ ਫੜੇ ਗਿਆ, ਝੂਠ ਫੜਿਆ ਗਿਆ, ਕਿਉਂਕਿ ਸੌ ਦੇ ਦੋ ਦੀ ਤੁਸੀਂ ਵੀਡੀਓ ਪਾਉਂਦੇ ਸੀ।
ਦੇਖੋ ਉਹ ਸਰ ਸੁਣ, ਉਹ ਉਹ ਸਰ ਉਹ ਸਰ ਸੁਣੋ, ਹੁਣ ਦੋ ਨਹੀਂ ਹੈਗੇ, ਹੁਣ ਤਿੰਨ ਕਰਤੇ ਅਸੀਂ, ਤਿੰਨ ਤਿੰਨ।
ਸੌ ਦੇ ਤਿੰਨ, ਕੁਆਲਿਟੀ ਘਟਾਤੀ ਹੋਣੀ ਹੈ, ਕੁਆਲਿਟੀ ਘਟਾਤੀ ਹੋਣੀ ਹੈ।
ਉਹ ਸਰ ਨਹੀਂ, ਤੁਸੀਂ ਕੁਆਲਿਟੀ ਦੀ ਗੱਲ ਕਰਦੇ ਹੋ, ਕੁਆਲਿਟੀ ਤੁਹਾਨੂੰ ਇੱਥੇ ਮਾਰਕੀਟ 'ਚ ਨਹੀਂ ਮਿਲਣੀ।
ਹੈ ਹੈ
ਇਹ ਦੇਖੋ ਲੈਦਰ ਪਿਓਰ ਔਰ ਕਿੰਨਾ ਵਧੀਆ ਸ਼ਾਨਦਾਰ ਟੌਮ ਐਂਡ ਜੈਰੀ।
ਇਹ ਤਾਂ ਲੇਟੈਸਟ ਚੱਲ ਰਿਹਾ, ਤੁਸੀਂ ਕਿਵੇਂ ਦੇ ਦੋਗੇ ਵੀ?
ਓਏ ਹਾਂ, ਉਹ ਸਰ ਅਸੀਂ ਤੁਹਾਡੀ ਜਿਹੜਾ Video Share ਕਰਕੇ ਉਹ ਦਵਾਂਗੇ। ਆਹ ਦੇਖੋ ਸਰ, ਠੀਕ ਹੈ।
ਇਹ ਕਿੰਨੇ? ਸੌ ਦੇ ਦੋ, ਦੋ ਤਿੰਨ,
ਉਹ ਹਾਂ, ਨਾ ਨਾ ਸਰ, ਤਿੰਨ ਸੌ ਤਿੰਨ ਦੀ ਗੱਲ ਗਈ, ਦੋ ਦੀ ਗੱਲ ਗਈ ਖਤਮ।
ਹਾਂ
ਹੁਣ ਤੁਸੀਂ ਆ ਗਏ, ਤੁਹਾਨੂੰ ਤਿੰਨ ਮਿਲਣਗੇ ਤੁਹਾਡਾ ਰੈਫਰੈਂਸ।
ਮਤਲਬ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਕਰਤੇ।
ਦੇਖੋ ਹਾਂ, ਕਲਰ ਜਿਹੜਾ ਮਰਜੀ ਸਟਾਕ ਸਾਡੇ ਤੁਹਾਡੇ ਤੁਹਾਡੇ ਮੂਹਰੇ ਪਿਆ ਜਿੰਨਾ।
ਪੁਰਾਣੇ ਡਿਜ਼ਾਈਨ ਤਾਂ ਨਹੀਂ ਕਿਤੇ ਕੱਢੀ ਜਾ ਰਹੇ।
ਉਹ ਸਰ ਤੁਸੀਂ ਦੇਖੋ ਉਧਰ ਪਿਆ ਸਟਾਕ ਦਿਖਾਓ, ਉਹ ਦੇਖੋ।
ਆਹ ਸਟਾਕ ਦਿਖਾ ਦਿਓ ਜੀ। ਇਹ ਸਾਰਾ ਐਂਡਰੋਇਡ ਫੋਨਾਂ ਦਾ, ਐਪਲ ਦਾ ਵੀ ਹੈ।
ਮੈਂ ਕਹਿੰਦਾ ਸਾਰਾ ਐਂਡਰੋਇਡ ਫੋਨਾਂ ਦਾ ਜੀ, ਸਾਰਾ ਐਪਲ ਦਾ ਵਿੱਚ ਹੀ ਮਿਕਸ ਫੋਨ ਨੇ ਸਾਰੇ ਇਹ। ਉਹ ਦੇਖੋ ਉੱਪਰ ਲੱਗੇ ਪਏ ਨੇ ਜਿਹਨੇ ਵਾਈਟ।
ਅੱਛਾ, ਇਹ ਡਾਕਾ ਡੂਕਾ ਤਾਂ ਨਹੀਂ ਮਾਰਿਆ ਕਿਤੇ ਤੁਸੀਂ?
ਉਹ ਸਰ ਡਾਕਾ ਨਹੀਂ, ਸਾਡੇ ਕੋਲੇ ਆਉਂਦਾ ਹੀ ਵਧੀਆ ਮਾਲ ਆ, ਸਸਤਾ ਆਉਂਦਾ ਸਸਤਾ ਦੇਈਦਾ, ਲੋਕਾਂ ਵਾਂਗੂ ਲੁੱਟਦੇ ਨਹੀਂ ਹੈਗੇ ਜੀ ਅਸੀਂ।
ਹਾਂ, ਸਸਤਾ ਦੀ
ਇਹਦੀ ਗੱਲ ਕਰਦੇ ਹੋ ਜਾਂ
ਵਾਲਾ ਇਹ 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 ਤਾਂ ਜੀ ਇਹ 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 ਤਾਂ ਤੁਸੀਂ ਡੇਢ ਸੌ ਦਾ ਲਾਉਂਦੇ ਹੋਵੋਗੇ।
ਉਹ ਸਾਰੇ ਲਾ ਲਓ ਭੰਡਾਰ, ਆਹ ਦੇਖੋ ਭੰਡਾਰ, ਆਹ ਲਓ ਲਓ ਲਓ।
ਲੁੱਟ ਮਚਾਈ ਹੋਈ ਆ, ਲੁੱਟ ਮਚਾਈ ਹੋਈ ਆ, ਲੁੱਟ ਮਚਾਈ ਹੋਈ ਆ, ਲੁੱਟ।
ਉਹ ਲੁੱਟ ਨਹੀਂ ਸਾਰੇ ਤਾਂ ਲੁੱਟ ਮਚਾਉਣੀ ਨਹੀਂ ਅਸੀਂ, ਲੋਕਾਂ ਦਾ ਫਾਇਦਾ ਕਰਨਾ।
ਹਾਂ, ਕਿੰਨਾ? ਡੇਢ ਸੌ ਦਾ, ਡੇਢ ਸੌ ਦਾ, ਹਾਂ ਸੌ ਦਾ,
ਉਹ ਸਰ ਡੇਢ ਸੌ ਨਹੀਂ ਮਾਤਰ, ਉਹ ਮਾਤਰ ਥੋੜਾ ਹੋਰ ਥੱਲੇ ਆ ਜਾਓ।
ਸੱਤਰ ਦਾ, ਪੰਜਾਹ ਰੁਪਏ ਦਾ ਸੈੱਟ ਹੋ।
ਉਹ ਸਰ ਪੰਜਾਹ ਰੁਪਏ ਦਾ ਦੇ ਦਾਂਗੇ ਤੁਹਾਨੂੰ, ਤਿੰਨ ਪੀਸ ਪੰਜਾਹ ਰੁਪਏ। ਉਹ ਉਹ
ਪਹਿਲਾਂ ਤਾਂ ਇਹ ਦੱਸੋ, ਪਹਿਲਾਂ ਦਰਸ਼ਕੋ ਇਹ ਪੁੱਛੋ ਵੀ ਦਿਮਾਗੀ ਤੌਰ ਤੇ ਸੈੱਟ ਹੋ?
ਉਹ ਸਰ ਸਾਡੇ ਕੋਲੇ ਭੰਡਾਰ ਆਉਂਦਾ, ਭੰਡਾਰ ਹੀ ਵੇਚਣਾ ਅਸੀਂ, ਲੋਕਾਂ ਨੂੰ ਇੱਕ ਇੱਕ ਪੀਸ ਲਿਆ ਕੇ ਨਹੀਂ ਵੇਚਣਾ।
ਹਾਂ ਹਾਂ,
ਸਾਡੇ ਕੋਲੇ ਮਾਲ ਇਕੱਠਾ ਆਉਂਦਾ, ਦੋ ਦੋ ਹਜ਼ਾਰ ਪੀਸ, ਪੰਜ ਪੰਜ ਹਜ਼ਾਰ ਪੀਸ।
ਦੁਬਾਰਾ ਦੇਖ ਲਓ,
ਹੁਣ ਆਹ ਡੱਬੇ 'ਚ ਹਜ਼ਾਰ ਪੀਸ ਆ, ਤੁਸੀਂ ਦੇਖ ਲਓ।
ਸੱਤਰ ਅੱਸੀ ਰੁਪਏ ਦਾ ਹੋਣਾ ਹੈ।
ਉਹ ਮੈਂ ਕਿਹਾ ਪੰਜਾਹ ਰੁਪਏ ਦਾ ਸਰ, ਪੰਜਾਹ ਰੁਪਏ ਦਾ ਇਹ।
ਇਹ ਤੁਸੀਂ ਕਿਵੇਂ ਵੇਚ ਦਿੰਦੇ?
ਉਹ ਸਰ ਸਾਨੂੰ
ਮਾਰਕੀਟ 'ਚ ਸੌ ਡੇਢ ਸੌ ਰੁਪਏ ਦਾ ਘੱਟੋ ਘੱਟ ਵਿਕਦਾ।
ਹਾਂਜੀ, ਸਾਡੇ ਕੋਲੇ ਜੀ ਨਵਾਂ ਮਾਲ ਵਧੀਆ ਫਰੈਸ਼ ਆਉਂਦਾ, ਸਾਨੂੰ ਇਕੱਠਾ ਮਾਲ ਲੈਣਾ ਪੈਂਦਾ।
ਹੂੰ ਹੂੰ
ਔਰ ਇੱਕ ਚੀਜ਼ ਹੋਰ ਸੁਣੋ, ਇਹ ਕੋਈ ਉਹ ਨਹੀਂ ਹੈਗਾ ਵੀ ਗੂੰ ਲਾ ਦੋ ਜੀ ਤੁਹਾਡਾ ਕੈਮਰਾ ਫਟਿਆ ਜਾਊਗਾ, ਨਹੀਂ।
ਹੂੰ
ਸਿਰਫ ਮਾਤਰ ਥੋੜਾ ਜਿਹਾ ਇਹ ਵਧੀਆ ਚੀਜ਼ ਆ, ਲਾਓ ਕੈਮਰੇ ਤੇ ਚਪਕਾਓ, ਆਪ ਕਰ ਸਕਦੇ ਹੋ, ਸਾਡੇ ਕੋਲੋਂ ਕਰਾਉਣ ਲੋੜ ਨਹੀਂ, ਆਪ ਹੀ ਕਰ ਸਕਦੇ ਹੋ। ਲੋਕ ਸਾਡੇ ਤੋਂ ਕਰਾਉਂਦੇ ਆ, ਪੰਜਾਹ ਹਜ਼ਾਰ ਰੁਪਏ ਲੈਂਦੇ ਨਾ, ਹੁਣ ਤੁਸੀਂ ਆਪ ਲਗਾ ਸਕਦੇ ਹੋ, ਆਪਣੇ ਫੋਨ ਤੇ ਲਾਓ।
ਵੀ ਤੁਸੀਂ ਹੁਣ ਦੁਕਾਨਦਾਰੀਆਂ ਖਰਾਬ ਕਰੋਗੇ ਲੋਕਾਂ ਦੀਆਂ।
ਉਹ ਸਰ ਖਰਾਬ ਨਹੀਂ ਕਰਨੀ ਅਸੀਂ, ਅਸੀਂ ਕਹਿੰਦੇ ਆ ਵੀ ਲੋਕਾਂ ਦਾ ਭਲਾ ਹੋਵੇ।
ਹਾਂ, ਤੁਸੀਂ ਆਪਣੀ ਮਾਰਕੀਟ ਬਣਾ ਰਹੇ ਹੋ, ਦੂਜਿਆਂ ਦੀਆਂ ਦੁਕਾਨਦਾਰੀਆਂ ਖਰਾਬ ਕਰਦੇ ਹੋ।
ਹਾਂ ਨਹੀਂ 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 ਸਰ, ਖਰਾਬ ਨਹੀਂ, ਲੋਕਾਂ ਨੂੰ ਆਪ ਚਾਹੀਦਾ ਵੀ ਇੰਨਾ ਲੁੱਟ ਮਚਾਉਣੀ ਚੰਗੀ ਗੱਲ ਨਹੀਂ ਹੈਗੀ।
ਹਾਂ ਹਾਂ,
ਸਾਨੂੰ ਪੰਜ ਸੌ ਬਣ ਜੇ ਬਹੁਤ ਆ, ਮਾਲ ਲਾਉਣਾ ਵੀ ਵਧੀਆ ਵਾ, ਦੇਣਾ ਵੀ ਵਧੀਆ ਕਸਟਮਰ ਨੂੰ।
ਅੱਛਾ, ਆ ਕੀ ਡਾਟਾ ਕੇਬਲ ਹੈ ਐਪਲ ਦੀ?
ਇਹ ਸਰ ਐਪਲ ਦੀ ਡਾਟਾ ਕੇਬਲ ਆ।
ਅੱਠ ਸੌ ਰੁਪਏ ਦੀ, ਅੱਠ ਸੌ ਦੀ, ਸੱਤ ਸੌ ਦੀ, ਪੰਜ ਸੌ ਦੀ,
ਹਾਂ ਨਹੀਂ ਸਰ ਨਹੀਂ, ਹੋਰ ਥੱਲੇ ਆ ਜਾਓ। ਉਹ ਸਰ ਹੋਰ ਥੱਲੇ ਆ ਜਾਓ, ਉਹ ਸਰ ਹੋਰ ਥੱਲੇ ਆ ਜਾਓ, ਹੋਰ ਥੱਲੇ ਆ ਜਾਓ। ਐਪਲ ਦੀ ਓਰੀਜਨਲ ਡਾਟਾ ਕੇਬਲ, ਇੱਕ ਸਾਲ ਦੀ ਗਾਰੰਟੀ।
ਸਾਢੇ ਚਾਰ ਸੌ ਦੀ,
ਉਹ ਸਰ ਉਹ ਸਰ ਤੁਹਾਨੂੰ ਆ ਲਓ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਡਬਲ ਦੇ ਦਾਂਗੇ, ਚਾਰਜਰ ਦੋਨੇ ਦੇ ਦਾਂਗੇ ਨਾਲ, ਦੋਨੇ ਦੋਨੇ।
ਸਾਢੇ ਤਿੰਨ ਸੌ ਦੀਆਂ ਚਾਰਜਰ। ਆਹ ਐਪਲ ਦਾ ਪੰਦਰਾਂ ਸੌ ਅਠਾਰਾਂ ਸੌ ਦਾ ਵਿਕਦਾ ਹੈ।
ਉਹ ਸਰ ਮੈਨੂੰ ਪਤਾ ਗਿਆਰਾਂ ਸੌ ਰੁਪਏ ਦਾ ਵਿਕਦਾ। ਲਓ ਆ ਸਰ, ਨਾਲੇ ਇੱਕ ਉਹ ਨਹੀਂ ਹੈਗਾ ਸੀ।
ਮੈਂ ਫੇਰ ਪੁੱਛਦਾ, ਸੈੱਟ ਹੋ, ਸੈੱਟ ਹੋ, ਭੰਗ ਦੇ ਪਕੌੜੇ ਤਾਂ ਨਹੀਂ ਖਾ ਲਏ?
ਉਹ ਸਰ ਸੈੱਟ ਆ, ਉਹ ਵੀਰੇ ਸੈੱਟ ਆ। ਉਹ ਨਹੀਂ, ਆ ਲਓ ਸਰ, ਤੁਹਾਡੀ Video Share ਕਰਕੇ ਆਊਗਾ ਸੀ ਟੈਪ, ਤੁਹਾਨੂੰ ਦਵਾਂਗੇ ਚਾਰਜਰ।
ਹਾਂ, ਘੱਟ ਟਾਈਪ ਦਾ ਹੋਣਾ, ਫਾਸਟ ਚਾਰਜਿੰਗ ਨਹੀਂ ਹੋਣੀ।
ਉਹ ਸਰ ਦੇਖੋ ਵੀਹ ਵਾਟ, ਵੀਹ ਵਾਟ ਓਰੀਜਨਲ, ਇੱਕ ਸਾਲ ਦੀ ਗਾਰੰਟੀ, ਵੀਹ ਵਾਟ।
ਹਾਂ,
ਤੁਹਾਡੇ ਸਾਹਮਣੇ ਸੀਲ ਖੋਲੀ, ਨਵੀਂ ਪੈਕਿੰਗ।
ਠੀਕ ਹੈ,
ਔਰ ਭੰਡਾਰ ਸਾਡੇ ਕੋਲੇ ਦੇਖ ਲਓ, ਡੱਬੇ ਦੇ ਡੱਬੇ ਬੰਦ ਪੀਸ ਪਏ ਨੇ, ਬੰਦ ਪੀਸ, ਬੰਦ ਪੀਸ, ਐਪਲ ਸਾਰਾ ਐਪਲ।
ਹਾਂ ਠੀਕ ਹੈ। ਦੇਖਾ ਖਾਲੀ ਡੱਬੀਆਂ ਤਾਂ ਨਹੀਂ ਚੱਕੀ ਫਿਰਦੇ ਉਹ?
ਉਹ ਸਰ ਦੇਖ ਲਓ, ਉਹ ਦੇਖ ਲਓ ਸਰ, ਲਓ ਉਹ ਭਰੇ ਹੋਏ ਨੇ ਜੀ, ਭਰੇ ਹੋਏ।
ਮੈਨੂੰ ਲੱਗਦਾ ਖਾਲੀ ਨੇ, ਤਾਂ ਭਰੇ ਹੋਏ ਨੇ।
ਔਰ ਸਾਡੇ ਕੋਲੇ ਡਾਟਾ ਕੇਬਲਾਂ ਵੀ ਪੂਰੀਆਂ ਵਧੀਆ ਵਧੀਆ ਨੇ, ਐ ਨਹੀਂ ਹੈਗਾ ਵੀ ਗਲਤ ਪੀਸ ਦਵਾਂਗੇ।
ਹੂੰ ਡੇਢ ਸੌ ਦੀ ਇਹ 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 ਤਾਂ ਇਹ ਇਹ ਸਾਢੇ ਤਿੰਨ ਸੌ ਦੀਆਂ ਦੋ ਵਾਲੀਆਂ
ਉੱਪਰ ਲਿਖਿਆ ਹੋਇਆ ਦੇਖੋ, ਇਹ ਵੀ ਇਹ ਵੀ ਐਪਲ ਦੀ ਹੈ, ਉਹ ਨਾਲ ਦਵਾਂਗੇ। ਹਾਂ ਹਾਂ, ਨਹੀਂ ਨਹੀਂ, ਇੱਕ ਸਾਢੇ ਤਿੰਨ ਸੌ ਨਾਲ ਇੱਕ ਚਾਰਜਰ ਫ੍ਰੀ।
ਨਹੀਂ ਕਿ ਡਾਟਾ ਕੇਬਲਾਂ ਜੇ ਦੋ ਲੈਣੀਆਂ ਹੋਣ ਕਿਸੇ ਨੇ,
ਦੋ ਲੈਵਲ ਡਾਟਾ ਕੇਬਲ ਲੈਣੀ ਹੁਣ ਤਾਂ ਸੌ ਰੁਪਏ ਦੀ ਡਾਟਾ ਕੇਬਲ ਇੱਕ ਲਾ ਦਾਂਗੇ ਬਸ, ਦੋ ਡਾਟਾ ਕੇਬਲ।
ਬਸ ਸਾਢੇ ਤਿੰਨ ਸੌ ਦੀ ਆਮ ਦੁਕਾਨਦਾਰ ਵੇਚੀ ਜਾ ਰਹੇ ਨੇ, ਉਹ ਵੀ ਜਾਲੀ ਜਾਲੀ ਜਾਲੀ।
ਹਾਂ ਉਹ ਸਰ ਮੈਨੂੰ ਪਤਾ ਜਾਲੀ, ਇਹ ਸਰ ਓਰੀਜਨਲ ਮਾਲ ਨਾਲ ਦਿਖਾ ਦਿਓ ਸਰ, ਓਰੀਜਨਲ ਮਾਲ, ਸਾਲ ਦੀ ਗਾਰੰਟੀ ਕੰਪਨੀ ਦੀ ਬੰਨੀ ਹੋ, ਸਾਡਾ ਕੋਈ ਲਿੰਕ ਦਾ ਨਹੀਂ, ਸਾਨੂੰ ਦਵੋ ਵਾਪਸ, ਸਿੱਧਾ ਵਾਪਸ, ਬਾ ਇੱਕ ਵਾਰ ਟੁੱਟੀ ਨਾ ਹੋਵੇ।
ਹਾਂ ਆ ਲੈ ਦੋ ਹਜ਼ਾਰ ਵਾਲਾ ਜਿੰਦਾ ਠੱਗਣ ਨੂੰ, ਲੋਕਾਂ ਨੂੰ ਠੱਗਣ ਨੂੰ, ਦੋ ਹਜ਼ਾਰ ਵਾਲਾ ਜਿੰਦਾ ਠੱਗਣ ਨੂੰ।
ਓਹੋ ਸਰ, ਇਹਦਾ ਇੱਕ ਫਾਇਦਾ ਸੁਣੋ, ਇਹਦਾ ਫਾਇਦਾ ਸੁਣੋ ਪਹਿਲਾਂ, ਫੇਰ ਰੇਟ ਦੀ ਗੱਲ ਕਰਦੇ ਆਪਾਂ ਤੁਹਾਡੇ ਨਾਲ।
ਹਾਂ ਹਾਂ
ਇਹਦਾ ਫਾਇਦਾ ਸੁਣੋ, ਇਹ ਦੇਖੋ ਨਾਰਮਲ, ਇਹਨੂੰ ਲਾਓ ਤੁਸੀਂ, ਚੋਰੀ ਬਚਾਉਣੀ ਆ, ਆ ਲਾਤਾ, ਇਹਨੂੰ ਚਾਬੀ ਕੱਢੋ, ਇਹਨੂੰ ਕੋਈ ਛੇੜੂਗਾ ਵੱਜੂਗਾ ਤੁਹਾਡਾ ਇਹ।
ਹਾਂ ਹਾਂ ਇਹ ਤਾਂ ਪੁਲਿਸ ਵਾਲਾ ਅਲਾਰਮ ਮਾਰ ਰਿਹਾ,
ਆ ਸਰ ਘਰ ਪੁਲਿਸ ਪੁਲਿਸ ਵੱਜੂ, ਲੁੱਟ ਲਿਆ।
ਲੁੱਟ ਲੋ ਲੋਕਾਂ ਨੂੰ। ਦੋ ਹਜ਼ਾਰ ਦਾ,
ਨਹੀਂ ਨਹੀਂ ਸਰ ਨਹੀਂ, ਹੋ ਥੱਲੇ ਆ ਜਾਓ।
ਪੰਦਰਾਂ ਸੌ ਦਾ,
ਉਹ ਨਹੀਂ ਨਹੀਂ ਸਰ, ਹੋ ਥੱਲੇ ਆ ਜਾਓ, ਹੋ ਥੱਲੇ ਆ ਜਾਓ।
ਹਜ਼ਾਰ ਦਾ।
ਉਹ ਨਹੀਂ ਸਰ ਨਹੀਂ, ਆ ਲਓ ਸਰ, ਤੁਹਾਨੂੰ ਡੇਢ ਸੌ ਰੁਪਏ ਦਾ ਦੇ ਦਾਂਗੇ ਆ ਬਸ।
ਹਾਂ ਬਸ
ਔਰ ਇਹਦੇ ਨਾਲ ਤੁਹਾਨੂੰ ਡੇਢ ਸੌ ਰੁਪਏ ਦੇ ਇਕੱਲੇ ਆਹ ਆਉਂਦੇ ਨੇ ਛੇ ਪੀਸ।
ਮੁੱਕਰਦਾ ਨਹੀਂ ਜਾਓਗੇ, ਵੀਡੀਓ ਬਣ ਰਹੀ ਹੈ।
ਉਹ ਸਰ ਮੈਂ ਕਹਿੰਦਾ ਤੁਹਾਡੀ ਵੀਡੀਓ ਬਣ ਰਹੀ ਹੈ, ਮੈਂ ਕਿਉਂ ਮੁੱਕਰੂ?
ਹਾਂ ਆ ਨਾਲ ਕੀ ਹੈ
ਆਪਣੇ ਕੋਲ ਪਿਆ ਸਟਾਕ ਆ ਦੇਖੋ, ਛੇ ਛੇ ਸੈੱਲ ਨੇ, ਪੱਚੀ ਰੁਪਏ ਦਾ ਸੈੱਲ ਇੱਕ ਆ ਜੀ।
ਇਹਦੇ? ਇਹ ਇੱਕ ਸੈੱਲ ਪੱਚੀ ਰੁਪਏ ਦਾ ਆ ਗਿਆ ਨਾ ਉਸੇ ਗੱਲ ਤੇ, ਪੱਚੀ ਰੁਪਏ ਦਾ ਸੈੱਲ।
ਉਹ ਸਰ ਸਾਡੇ ਕੋਲੇ ਨਹੀਂ ਹੈਗਾ, ਇਹ ਲੋਕਾਂ ਦੀ ਗੱਲ ਕਰਦਾ, ਅਸੀਂ ਤਾਂ ਨਾਲ ਫ੍ਰੀ ਦੇਣਾ ਇਹ।
ਹਾਂ ਆ ਇਹਦੇ ਨਾਲ ਫ੍ਰੀ ਡੇਢ ਸੌ ਦੇ ਵਿੱਚ,
ਇਹਦੇ ਨਾਲ, ਹਾਂ ਇਹਦੇ ਨਾਲ ਡੇਢ ਸੌ ਵਿੱਚ ਤੁਹਾਨੂੰ ਕੰਬੋ ਫ੍ਰੀ, ਹਾਂ ਕੰਬੋ ਫ੍ਰੀ, ਹਾਂ ਸੈੱਲ ਫ੍ਰੀ ਤੁਹਾਡਾ ਇਹ ਕੰਬੋ।
ਡੇਢ ਸੌ ਦੇ ਵਿੱਚ ਨਾਲ ਸੈੱਲ ਫ੍ਰੀ। ਠੀਕ ਹੈ। ਤੇ ਆ ਹੈੱਡਫੋਨ ਫਿਰ ਸੌ ਸੌ ਵਾਲੇ ਨੇ, ਸੌ ਸੌ ਵਾਲੇ, ਸੌ ਸੌ ਵਾਲੇ ਨੇ।
ਉਹ ਸਰ ਹੋਰ ਆ ਜਾਓ। ਉਹ ਨਹੀਂ ਸਰ, ਮੇਲਾ ਲਟਾਉਣਾ ਆਪਾਂ ਹੁਣ, ਉਹ ਕੰਮ ਨਹੀਂ ਨਹੀਂ ਸਾਰਾ।
ਲੋਕ ਅੱਸੀ ਅੱਸੀ ਰੁਪਏ ਦੇ, ਅੱਸੀ ਰੁਪਏ ਦਾ ਇੱਕ ਵੇਚਦੇ ਆ, ਤੁਸੀਂ ਸੌ ਦੇ ਵੇਚਦੇ ਹੋ।
ਲਓ ਨਾਲੇ ਕੰਬੋ ਦੇਖਣ, ਨਾਲੇ ਸਾਈਜ਼ ਦੇਖਣਾ, ਚੀਜ਼ ਦੇਖੋ ਕਿੰਨੀ ਕੁਆਲਿਟੀ ਵਾਲੀ ਆ।
ਹਾਂ ਹਾਂ ਵਾਇਰ ਤਾਂ ਵਧੀਆ ਹੈ।
ਸੌ ਰੁਪਏ ਦੇ ਤਿੰਨ ਪੀਸ ਕਰ ਦਿਆਂਗੇ ਸਰ, ਤਿੰਨ ਪੀਸ।
ਸੌ ਦੇ ਤਿੰਨ ਪੀਸ ਚੋਰੀ ਦੇ ਤਾਂ ਨਹੀਂ ਹੈਗੇ, ਪਹਿਲਾਂ ਤਾਂ ਇਹ ਦੱਸੋ।
ਮੇਲਾ ਤਿੰਨ ਦਾ ਲਾਉਣਾ, ਮੇਲਾ ਤਿੰਨ ਦਾ ਸੀ ਹੁਣ ਇਹ ਸਰ।
ਹਾਂ ਤੇ ਆ ਆਹ ਆਹ ਕੀ ਰੱਖਿਆ ਹੋਇਆ ਇਹ ਸਾਢੇ ਤਿੰਨ ਸੌ ਚਾਰ ਸੌ ਦਾ?
ਹਾਂ ਇਹ ਸਪੀਕਰ ਆ ਸਰ। ਉਹ ਸਰ ਹੋ ਥੱਲੇ ਆ ਜਾਓ, ਉਹ ਸਰ ਹੋ ਥੱਲੇ ਆ ਜਾਓ, ਹੋ ਲਾਈਟਾਂ ਵੀ ਨੇ,
ਲੁੱਟੋ ਲੁੱਟੋ ਲੋਕਾਂ ਨੂੰ। ਹੈ ਇਹ ਤਾਂ ਆਰ ਜੀ ਬੀ ਲਾਈਟ ਵੀ ਚੱਲਦੀ ਹੈ।
ਹਾਂ ਆਰਜੀਬੀ ਲਾਈਟ ਵੀ ਆ ਸਾਡੇ ਕੋਲ, ਛੋਟੇ ਵੀ ਨੇ ਵੱਡੇ ਵੀ ਨੇ।
ਫਿਰ ਮੈਂ ਕਿਹਾ ਉਹ ਹੁਣ ਪੰਜ ਸੌ ਦਾ ਹੋ ਗਿਆ, ਉਹ ਵੀ ਲਾਈਟ ਵੀ ਲੱਗੀ ਹੈ।
ਉਹ ਸਰ ਨਹੀਂ ਨਹੀਂ ਘੱਟ ਕਰ ਲਓ ਥੋੜਾ ਜਿਹਾ ਹੋਰ, ਕਾਹਨੂੰ ਗਰੀਬਾਂ ਨੂੰ ਲੁੱਟਣਾ ਆਪਾਂ।
ਹੈਂ ਚਾਰ ਸੌ, ਤਿੰਨ ਸੌ, ਡੇਢ ਸੌ ਦਾ ਬਲੂਟੁੱਥ ਨਹੀਂ ਹੋਣੀ।
ਉਹ ਸਰ ਹੋਰ ਥੱਲੇ ਆ ਜਾਓ, ਮੱਤ ਤੁਹਾਨੂੰ ਡੇਢ ਸੌ ਦੇ ਦੇ ਦਾਂਗੇ, ਚੱਕੋ ਤੁਹਾਡੀ ਸ਼ੇਅਰ ਵੀਡੀਓ ਕਰਕੇ ਆਊਗਾ ਡੇਢ ਸੌ ਰੁਪਏ। ਆ ਉਹ ਸਰ ਹੈਗੀ ਆ, ਦੇਖੋ ਹੁਣ ਵੱਜੀ ਆ ਤੁਹਾਡੇ ਸਾਹਮਣੇ, ਆ ਦੇਖੋ, ਲਓ ਜੀ, ਆ ਦੇਖੋ ਵੱਜੀ ਬਲੂਟੁੱਥ।
ਹਾਂ
Bluetooth mode.
ਤਾਂ ਬਲੂਟੁੱਥ ਵਾਲਾ ਫਿਰ ਕਿਵੇਂ ਦੇਈ ਜਾ ਰਹੇ ਹੋ ਇਹ?
ਆਓ ਨਾ, ਉਹ ਮਾਕਾ ਜੀ, ਉਹ ਸਰ ਅਸੀਂ ਮੇਲਾ ਲਟਾਉਣਾ,
ਤੇ ਹੋਰ ਤੁਹਾਡੇ ਕੋਲੇ ਜਿਵੇਂ ਕਹਿ ਲਈਏ ਕੋਈ ਬੱਸ ਦੇ ਵਿੱਚ ਮੇਰੇ ਵਰਗਾ ਚੈਟ ਕਰ ਰਿਹਾ ਵੀ ਨਾਲ ਨਾ ਦਿਖੇ, ਪ੍ਰਾਈਵੇਸੀ ਹੈ।
ਹਾਂ ਨਾਲ ਦਾ ਦਿਖੇ। ਆ ਲਓ ਸਰ, ਪ੍ਰਾਈਵੇਸੀ ਗਲਾਸ ਦੇ ਰਹੇ।
ਪੰਜ ਸੌ, ਪੰਜ ਸੌ, ਹਾਂ
ਉਹ ਨਹੀਂ ਨਹੀਂ, ਤੁਸੀਂ ਪਹਿਲਾਂ ਚੀਜ਼ ਫਿਰ ਮੁੱਲ ਪੁੱਛੋ। ਦੇਖੋ ਦਿਖਾਓ ਦਰਸ਼ਕਾਂ ਨੂੰ, ਸਾਈਡ ਤੋਂ ਦਿਖਾਓ।
ਤਿੰਨ ਸੌ ਸੱਠ ਡਿਗਰੀ ਪ੍ਰਾਈਵੇਸੀ ਤੇ ਤਿੰਨ ਸੌ ਸੱਠ ਰੁਪਏ ਦੇ ਰੇਟ ਲਾਤਾ ਹੋਣਾ।
ਹਾਂ ਔਰ ਨਾਲੇ ਉਹ ਨਹੀਂ ਸਰ, ਬਹੁਤ ਲਾ ਦਾਂਗੇ ਤੁਹਾਨੂੰ ਸਹੀ, ਹੋ ਥੱਲੇ ਆ ਜਾਓ।
ਤਿੰਨ ਸੌ ਰੁਪਏ ਦਾ,
ਉਹ ਸਰ ਹੁਣ ਤੁਸੀਂ ਇਹਦਾ ਵੀ ਅੱਧੀ ਕਰ ਲਓ, ਡੇਢ ਸੌ ਚ ਤੁਹਾਨੂੰ ਲਾ ਦਾਂਗੇ ਗਲਾਸ।
ਡੇਢ ਸੌ ਰੁਪਏ ਦਾ ਸਿਰਫ ਪ੍ਰਾਈਵੇਸੀ ਵਾਲਾ।
ਹਾਂ, ਡੇਢ ਸੌ ਪ੍ਰਾਈਵੇਸੀ ਗਲਾਸ। ਸਾਰੇ ਇੱਕ ਚੀਜ਼ ਇਹਦੇ ਵਿੱਚ ਹੋਰ ਚੱਲੀ ਆ, ਬੋਟਨ ਬਿਨਾ ਬਾਰਡਰ ਤੋਂ ਗਲਾਸ ਚੱਲਿਆ, ਬਹੁਤ ਡਿਮਾਂਡ ਆ ਉਹਦੀ।
ਤੇ ਹਾਂ ਹਾਂ ਬਾਰਡਰਲੈਸ ਜਿਹੜਾ ਗਲਾਸ ਚੱਲਿਆ,
ਹਾਂ, ਬਹੁਤ ਡਿਮਾਂਡ ਆ। ਲੋ ਹਾਂ ਲੋ ਸਰ, ਫਰਾਰੀ ਫਰਾਰੀ ਜਿਹਨੂੰ ਕਹਿ ਦਈਏ, ਬਾਰਡਰਲੈਸ।
ਇਹ ਇਹ ਐਪਲ ਤੇ ਲੱਗ ਜਾਂਦਾ।
ਸਾਰਾ ਐਪਲ ਦੇ ਹੀ ਨੇ ਮੇਰੇ ਕੋਲੇ ਭੰਡਾਰ, ਐਪਲ ਦੇ ਹੀ ਪਿਆ ਜ਼ਿਆਦਾ, ਐਪਲ ਦੇ ਹੀ ਭੰਡਾਰ ਆ ਵੀਰੇ।
ਲੁੱਟ ਲਓ। ਚਾਰ ਸੌ ਦਾ, ਤਿੰਨ ਸੌ ਦਾ, ਦੋ ਸੌ ਦਾ,
ਉਹ ਨਹੀਂ ਸਰ, ਹੋਰ ਥੱਲੇ ਆ ਜਾ, ਹੋਰ ਥੱਲੇ ਆ ਜਾ। ਉਹ ਨਹੀਂ ਸਰ, ਤੁਹਾਨੂੰ ਡੇਢ ਸੌ ਦਾ ਮੇਲਾ ਲੁਟਾ ਦਾਂਗੇ। ਹੋਰ ਦੱਸੋ, ਡੇਢ ਸੌ ਰੁਪਏ ਦਾ।
ਡੇਢ ਸੌ ਰੁਪਏ ਦਾ। ਇਹ ਫਿਰ ਟੁੱਟ ਜਾਂਦਾ ਹੋਣਾ।
ਉਹ ਸਾਰੇ ਪ੍ਰਾਈਵੇਸੀ ਨਹੀਂ ਹੈਗਾ, ਇਹ ਬਾਰਡਰ ਗਲਾਸ ਨੇ ਵਧੀਆ।
ਤੇ ਮੈਨੂੰ ਲੱਗਦਾ ਵੀ ਤੁਸੀਂ ਦਿਮਾਗੀ ਤੌਰ ਤੇ ਸੈੱਟ ਨਹੀਂ।
ਹਾਂ ਉਹ ਸਰ ਲੈ, ਉਹ ਨਹੀਂ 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 ਸਰ, ਆ ਦੇਖੋ।
ਪਾਣੀ ਪੂਣੀ ਪਲਾਈਏ।
ਉਹ ਨਹੀਂ, ਤੁਸੀਂ ਦੱਸੋ, ਪਾਣੀ ਚਾਹ ਸਾਰੀ ਸੇਵਾ ਦੱਸੋ। ਆਹ ਦੇਖੋ, ਇੱਕ ਆ ਸਿੰਪਲ ਗਲਾਸ ਆਉਂਦੇ ਨੇ ਜਿਹਨੂੰ ਆਪਾਂ ਲੋਕ ਕਹਿੰਦੇ ਸੌ ਰੁਪਏ ਲਾਤਾ ਜੀ, ਡੇਢ ਸੌ ਦਾ ਲਾਤਾ ਜੀ।
ਹਾਂ ਹਾਂ ਹਾਂ
ਇਹ ਵਧੀਆ ਗਲਾਸ ਆ, ਐਚ ਡੀ ਗਲਾਸ ਆ। ਇਹ ਕੁਛ ਨਹੀਂ ਜੀ, ਇਹ ਸਿਰਫ ਤੁਹਾਨੂੰ ਪੰਜਾਹ ਰੁਪਏ ਲਾ ਦਾਂਗੇ ਜਿਹੜਾ ਤੁਹਾਡੀ Video Share ਕਰਕੇ ਆਊਗਾ।
ਹਾਂ ਸੌ ਦੇ ਦੋ, ਸੌ ਦੇ ਦੋ।
ਹਾਂ, ਸੌ ਦੇ ਦੋ ਕਰ ਦਾਂਗੇ, ਦੋ, ਹਾਂ ਸੌ ਦੇ ਦੋ ਕਰ ਦਾਂਗੇ
ਤੇ ਹੋਰ ਤੁਹਾਡੇ ਕੋਲੇ ਕੀ ਹੈ? ਆਹ ਕਵਰ ਚੱਕੀ ਫਿਰਦੇ ਹੋ, ਕਹਿੰਦੇ ਵੀ ਤੇਰਾਂ ਤੋਂ ਲੈ ਕੇ ਸਤਾਰਾਂ ਪ੍ਰੋ ਬਣਾ ਦਿੰਦੇ ਹੋ, ਸਹੀ ਗੱਲ ਹੈ?
ਇਹ। ਹਾਂ, ਆ ਮੈਂ ਕਿਹਾ ਜੀ ਪੂਰੀ ਸਹੀ ਗੱਲ ਆ। ਆ ਲਓ।
ਇਹਦੇ ਵਿੱਚ ਦਰਸ਼ਕੋ ਲੁੱਟਦੇ ਹੋਣਗੇ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਇਹਦਾ ਰੇਟ ਚੱਲਦਾ ਸੱਤ ਸੌ ਅੱਠ ਸੌ ਰੁਪਿਆ ਚੱਲਦਾ ਹੈ, ਤੇ ਕੋਈ ਤੇਰਾਂ ਪ੍ਰੋ, ਚੌਦਾਂ, ਪੰਦਰਾਂ, ਸੋਲਾਂ, ਉਹਨੂੰ ਇਹ ਸਤਾਰਾਂ ਪ੍ਰੋ ਦੇ ਵਿੱਚ, ਪ੍ਰੋ ਮੈਕਸ ਦੇ ਵਿੱਚ ਜਿਹੜਾ ਚੇਂਜ ਕਰ ਦਿੰਦੇ।
ਉਹ
ਦੱਸੋ ਵੀ ਇਹਦਾ ਰੇਟ ਹਜ਼ਾਰ ਸਭ ਤੋਂ ਮਹਿੰਗਾ ਤੁਸੀਂ ਲਾਈ ਜਾਂਦੇ ਹੋ, ਕਹਿੰਦੇ ਹਜ਼ਾਰ ਰੁਪਿਆ,
ਉਹ ਸਰ ਉਹਦਾ ਕੱਲਾ ਆਹੀ ਦੇਈ ਜਾਂਦੇ ਨੇ। ਉਹ ਉਹ ਨਹੀਂ ਸਰ, ਉਹ ਤਾਂ ਕੱਲਾ ਆਹੀ ਦੇਈ ਜਾਂਦੇ ਨੇ ਡੇਢ ਡੇਢ ਦੋ ਦੋ ਸੌ ਰੁਪਏ ਦਾ।
ਫਿਰ ਤੁਸੀਂ ਇਹ ਕਿੰਨੇ ਦਾ ਲਾ ਰਹੇ ਹੋ?
ਉਹ ਉਹ ਸਰ ਅਸੀਂ, ਉਹ ਨਹੀਂ ਸਰ, ਅਸੀਂ ਤਾਂ ਤਿੰਨ ਸੌ ਰੁਪਏ ਦਾ ਕੰਬੋ ਦਵਾਂਗੇ, ਓਰੀਜਨਲ ਗਲਾਸ ਸਤਾਰਾਂ ਬਣਾ ਕੇ ਦਵਾਂਗੇ ਤੁਹਾਨੂੰ।
ਚਾਰ ਸੌ ਦਾ। ਆਹਾ
ਦਿਖਾ ਦਿਓ ਜੀ, ਆ ਸਤਾਰਾਂ ਪ੍ਰੋ ਆ, ਪੰਦਰਾਂ ਪ੍ਰੋ ਆ, ਇਹਨੂੰ ਸਤਾਰਾਂ ਪ੍ਰੋ ਬਣਾ ਦਾਂਗੇ। ਪੂਰੀ ਬੈਸਟ ਕੁਆਲਿਟੀ ਆ ਸਰ, ਐਵੇਂ ਨਹੀਂ ਹੈਗਾ ਇਹ।
ਹਾਂ,
ਦੇਖੋ ਇਹਦੇ ਥੱਲੇ ਕੀ ਆ, ਇਹਦੇ ਥੱਲੇ ਬੈਸਟ ਕੁਆਲਿਟੀ ਵਾਲਾ ਇਹ ਓਰੀਜਨਲ ਪੀਸ ਆ।
ਇਹ ਇਹ ਉਖੜ ਜਾਂਦਾ ਹੋਣਾ।
ਉਹ ਸਰ ਤੁਸੀਂ ਖਾੜ ਨਹੀਂ ਨਹੀਂ ਸਰ, ਨਹੀਂ ਨਹੀਂ, ਆਹ ਦੇਖੋ ਟੇਪ ਲੱਗੀ ਹੋਈ ਹੈ ਥੱਲੇ, ਟੇਪ ਉਤਾਰਾਂਗੇ ਆਪਾਂ, ਉਤਰੂਗੀ, ਬਣ ਗਿਆ ਬਸ।
ਇਹ ਬਿਨਾਂ ਟੇਪ ਵਾਲਾ, ਟੇਪ ਉਤਾਰ ਕੇ ਚਿਪਕਾ ਦੋ ਤੇ ਬਣ ਗਿਆ।
ਘਰੇ ਮੈਂ ਕਿਹਾ ਲਾ ਲਓ, ਐ ਨਹੀਂ ਹੈਗਾ ਵੀ ਸਾਡੇ ਕੋਲੇ ਆਊ ਸਾਨੂੰ ਸੌ ਰੁਪਏ ਦੋ, ਨਹੀਂ, ਇਹ ਤਾਂ ਬੰਦਾ ਆਪ ਹੀ ਕਰ ਸਕਦਾ ਆਪਣੇ ਹੱਥੀਂ।
ਹਾਂ, ਅੱਛਾ, ਨੈਕ ਬੈਂਡ ਵੇਚ ਰਹੇ ਹੋ ਤੁਸੀਂ ਚਾਰ ਚਾਰ ਸੌ, ਪੰਜ ਪੰਜ ਸੌ ਵਾਲੇ।
ਆ ਉਹ ਸਰ ਨੈਕ ਬੈਂਡ ਚਾਰ ਚਾਰ ਸੌ ਨਹੀਂ, ਉਹ ਨਹੀਂ ਨਹੀਂ ਸਰ, ਆ ਲਓ।
ਆਹ ਆ ਆ ਪਿਆਗਾ ਕਿੰਨੇ ਦਾ? ਚਾਰ ਸੌ ਦਾ।
ਨਹੀਂ ਸਰ, ਹੋ ਥੱਲੇ ਆ ਜਾਓ, ਤੁਹਾਨੂੰ ਕਿਹਾ ਆਪਾਂ ਮੇਲਾ ਲਟਾਉਣਾ, ਆਪਾਂ ਲੁੱਟ ਨਹੀਂ ਮਚਾਉਣੀ।
ਤਿੰਨ ਸੌ ਦਾ ਦੇ ਦਈਏ ਫਿਰ।
ਉਹ ਸਰ ਨਹੀਂ, ਹੋਰ ਥੱਲੇ ਆ ਜਾਓ।
ਹਾਂ, ਤਿੰਨ ਸੌ ਦਾ ਦੇ ਦਈਏ।
ਉਹ ਨਹੀਂ, ਤੁਹਾਡੇ ਵੀਵਰਾਂ ਨੂੰ ਆਪਾਂ ਸਸਤੇ ਲਾਵਾਂਗੇ, ਦੋ ਤੁਹਾਨੂੰ ਦੋ ਸੌ ਰੁਪਏ ਦੇ ਲਾ ਦਾਂਗੇ ਸਰ।
ਅੱਛਾ, ਦੋ ਕਿੰਨੇ ਦੇ ਲਾ ਦੋਗੇ?
ਹੋਰ ਦੱਸੋ ਇਹ ਤੋਂ। ਉਹ ਸੈੱਟ ਆ ਜੀ ਪੂਰਾ।
ਸੈਟੋ ਫੇਰ ਗੱਲ ਕਰ ਰਿਹਾ, ਮੈਨੂੰ ਲੱਗਦਾ ਵੀ ਪਾਣੀ ਪੂਣੀ ਲੈ ਕੇ ਆਓ, ਵੀਰ ਨੂੰ ਪਿਲਾਓ, ਕਿਉਂਕਿ ਥੋੜਾ ਜਿਹਾ ਮੈਨੂੰ ਲੱਗਦਾ ਵੀ ਠੰਡ ਲੱਗ ਗਈ ਦਿਮਾਗ ਨੂੰ।
ਉਹ ਨਹੀਂ ਸਰ, ਨਹੀਂ ਨਹੀਂ ਸਰ, ਨਹੀਂ, ਉਹ ਨਹੀਂ ਠੰਡ ਲੱਗੀ ਸਰ, ਆਪਾਂ ਮੇਲਾ ਲਟਾਉਣਾ, ਜਿਹੜੇ ਬਜ਼ਾਰੇ ਕਹਿੰਦੇ ਹੱਥ ਲੈ ਨਹੀਂ ਨਾ ਸਕਦੇ।
ਦੋ ਸੌ ਦੇ ਦੋ। ਕਿੰਨੇ ਦਿਨਾਂ ਲਈ ਆਫਰ ਹੈ?
ਇਹ ਆਫਰ ਸਰ ਤੁਹਾਡੀ ਵੀਡੀਓ ਆਪਾਂ ਇੱਕ ਹਫ਼ਤੇ ਲਈ ਆਫਰ ਲਾ ਰਹੇ ਹਾਂ, ਸੱਤ ਦਿਨ ਚ।
ਹਫਤੇ ਲਈ। ਅਸੀਂ ਇਹ ਕਹਿ ਰਹੇ ਆ ਵੀ ਜਨਵਰੀ ਜਨਵਰੀ ਲਾ ਦੋ।
ਚੱਲ ਲਾ ਦਾਂਗੇ ਤੁਹਾਡੇ ਕਹਤੇ ਲਾ ਦਾਂ ਲਾਤੀ ਲੈ।
ਲਗਾਤੀ। ਤੇ ਹੋਰ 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 ਕੀ ਕੀ ਆ ਆਪਣੇ ਕੋਲ?
Video Share ਕਰਾ ਦੋਗੇ, ਲਾਈਕ ਕਰਾ ਦੋਗੇ?
ਵੀਡੀਓ ਤਾਂ ਤੁਸੀਂ ਸ਼ੇਅਰ ਕਹਿ ਕੇ ਕਰਵਾ ਦਿਓ, ਤੇ ਜਿਹੜੇ ਸ਼ੇਅਰ ਕਰਨਗੇ ਸਪੈਸ਼ਲ ਉਹਨਾਂ ਨੂੰ ਫਿਰ ਦੋ ਸੌ ਦੇ ਦੋ ਹੀ ਦੇਣੇ ਹੋਣਗੇ।
ਹਾਂ, ਅਸੀਂ ਉਹਨਾਂ ਦੀ ਵੀਡੀਓ ਦੇਖਾਂਗੇ, ਤੁਹਾਡੀ ਸ਼ੇਅਰ ਕੀਤੀ ਹੋਊਗੀ ਤਾਂ ਤੁਹਾਨੂੰ ਵੀਡੀਓ ਤੁਹਾਨੂੰ ਮਿਲੂਗਾ, ਠੀਕ ਹੈ?
ਠੀਕ ਹੈ। ਤੇ ਹੋਰ ਆਪਣੇ ਕੋਲੇ ਚਾਰਜਰ ਜਿਹੜਾ ਫਾਸਟ ਚਾਰਜਰ ਹੈ, ਉਹ ਦਿਖਾ ਦਿਓ, ਸੱਤ ਸੱਤ ਸੌ ਅੱਠ ਅੱਠ ਸੌ ਵਾਲਾ।
ਓਕੇ ਸਰ। ਹਾਂ ਇੱਕ ਜੀ ਸਰ, ਆਪਣੇ ਕੋਲੇ ਬਹੁਤ ਤਰ੍ਹਾਂ ਦੇ ਚਾਰਜਰ ਨੇ, ਜਿਹੜੇ ਲੋਕ ਕਹਿੰਦੇ ਨੇ ਢਾਈ ਸੌ ਦੇ ਦਿਓ, ਤਿੰਨ ਸੌ ਦੇ ਦਿਓ, ਉਹ ਦੇ ਦਿਓ।
ਨਹੀਂ ਨਹੀਂ, ਤੁਸੀਂ ਬੋਲੋ ਛੇ ਸੌ ਸੱਤ ਸੌ।
ਉਹ ਸਰ ਨਹੀਂ, ਡਬਲ ਦੇਖੋ, ਡਬਲ ਪੋਰਟ ਆ ਇਹ।
ਡਬਲ ਵਾਲਾ ਹੈ,
ਹਾਂ, ਔਰ ਇਹ ਚ ਹੋਰ ਇੱਕ ਆਪਾਂ ਤੁਹਾਨੂੰ ਗਿਫਟ ਦੇ ਦਈਏ ਨਾਲ, ਉਹ ਸਾਰੇ ਇੱਕ ਸਾਲ ਦੀ ਗਾਰੰਟੀ ਇਹਦੀ ਵੀ।
ਬਿਨਾਂ ਗਾਰੰਟੀ ਤੋਂ ਹੋਊ ਇਹਦੀ, ਚਾਹੇ ਦਸ ਵਾਰੀ ਖਰਾਬ ਕਰ ਲਿਆ ਉਹ।
ਮੇਰੇ ਕੋਲੇ ਕੋਈ ਚੀਜ਼ ਲੈ ਲਓ, ਹਾਂ ਟੁੱਟ ਗਿਆ ਤੁਹਾਡਾ, ਬਾਕੀ ਮੇਰਾ।
ਠੀਕ ਹੈ।
ਇੱਕ ਡਾਟਾ ਕੇਬਲ ਤੁਹਾਨੂੰ ਦੇਵਾਂਗੇ ਨਾਲ ਇਹਦੇ, ਸੌ ਰੁਪਏ ਦੀ ਕੱਲੀ ਡਾਟਾ ਕੇਬਲ ਵਿਕਦੀ ਆ ਵੀਰੇ।
ਹਾਂ, ਪੰਜ ਸੌ ਚ, ਪੰਜ ਸੌ ਚ ਢਾਈ ਢਾਈ ਚ ਪੰਜ ਸੌ,
ਉਹ ਸਰ ਸੌ ਰੁਪਏ ਦਾ ਕੰਬੋ, ਹਾਂ ਤੇਤੀ ਬਾਰ ਦਾ ਸੌ ਰੁਪਏ ਦਾ।
ਸੌ ਰੁਪਏ ਦਾ। ਲਓ ਜੀ ਦੋਸਤੋ, ਕਹਿ ਲਈਏ ਖਜ਼ਾਨਾ ਜਿਹੜਾ ਪਹੁੰਚ ਗਿਆ ਤੁਹਾਡੇ ਲਈ, ਸਾਰਿਆਂ ਲਈ ਖੁੱਲ ਗਿਆ। ਤੇ ਆਹ ਕਵਰ ਨੇ ਜਿਹੜੇ, ਇਹ ਮੈਂ ਕਹਿੰਦਾ ਲੁੱਟ ਪਾ ਦੇਣੀ ਆਪਾਂ ਨੇ, ਇਹ ਲੁੱਟ ਪਾ ਦੇਣੀ ਆ ਇਹ ਸਾਰਿਆਂ ਦੀ ਆਪਾਂ ਨੇ।
ਲੁੱਟ ਜੀ, ਲਟਾ ਦੋ, ਲਟਾ ਦੋ, ਪਾ ਦੋ, ਪਾ ਦੋ, ਪਾ ਦੋ, ਪਾ ਦੋ, ਪਾ ਦੋ।
ਤੇ ਇਹ ਕਵਰ ਆ ਕੇ ਮੇਲਾ ਲੁੱਟ ਜੋ, ਜਿੰਨੀ ਛੇਤੀ ਆ ਕੇ ਲੁੱਟ ਸਕਦੇ ਹੋ, ਕਿਉਂਕਿ ਸੌ ਦੇ ਦੋ ਦੱਸੇ ਸੀ, ਤਿੰਨ ਸੌ ਦੇ ਤਿੰਨ ਕਵਰ ਨੇ ਤੇ ਸਟਾਕ ਜਿਹੜਾ ਲਿਮਟਿਡ ਰਹਿ ਗਿਆ, ਤੇ ਜਲਦੀ ਤੋਂ ਜਲਦੀ ਆਓ, ਸਭ ਤੋਂ ਪਹਿਲਾਂ ਇਹ ਸਕੀਮ ਦਾ ਫਾਇਦਾ ਚੱਕੋ, ਕਿਉਂਕਿ ਸਾਡੇ ਲਈ ਜਨਵਰੀ ਤੱਕ ਲਾਤੀ, ਜਨਵਰੀ ਤੱਕ ਸੇਲ ਹੈ ਦੋਸਤੋ।
ਮੈਂ ਕਹਾ ਜੀ ਤਿੰਨ ਸਰ, ਤਿੰਨ ਤਿੰਨ। ਹਾਂ ਜੀ ਸਰ ਲਾਤੇ।
ਆ ਕੇ Video Share ਕਰ ਦਿਓ, ਸੌ ਦੇ ਤਿੰਨ ਕਵਰ ਲੈ ਜਾਓ।
ਹੂੰ
ਤੇ ਆ ਜਿਹੜੀਆਂ ਚੀਜ਼ਾਂ ਨੇ, ਵੀਡੀਓ ਦਾ ਸਕਰੀਨਸ਼ਾਟ ਮਾਰ ਕੇ ਜਿਹੜਾ ਇਹਨਾਂ ਕੋਲੇ ਲੈ ਆਓ, ਕਿਉਂਕਿ ਦੁਕਾਨਦਾਰਾਂ ਦੀ ਆਦਤ ਹੁੰਦੀ ਆ ਮੁੱਕਰਨ ਦੀ।
ਮੁੱਕਰਨ ਦੀ ਤੇ ਉਹ ਸਰ ਨਹੀਂ ਮੁੱਕਰਦੇ, ਸਰ ਨਹੀਂ ਮੁੱਕਰਦੇ।
ਮੁੱਕਰੋਗੇ ਤਾਂ ਨਹੀਂ ਜੀ? ਤੇ ਫਿਰ ਹੁਣ ਦੇ ਦੋਗੇ?
ਤੁਹਾਡੀ ਵੀਡੀਓ ਸ਼ੇਅਰ ਕਰਕੇ ਮੈਂ ਕਿਹਾ ਤੁਹਾਨੂੰ ਜਿਹੜਾ ਕਹੋ ਉਹੀ ਦਵਾਂਗੇ, ਜਿਹੜਾ ਬੋਲਿਆ ਤੇਰਾਂ ਬਟਾ ਤੇਰਾਂ, ਤੇਰਾਂ ਬਟਾ ਤੇਰਾਂ ਜੀ।
ਲਓ ਜੀ, ਜਿਹੜਾ ਬੋਲਿਆਗਾ ਉਹੀ ਚੀਜ਼ ਹੈ। ਦਿਖਾ ਦਿਓ ਇੱਕ ਵਾਰੀ ਜਿਹੜੇ ਆਹ ਕਨਵਰਟਰ ਨੇ ਜਿਹੜੇ ਅੱਜ ਲੋਕ ਜਿਹੜੇ ਨੇ ਵੇਚ ਰਹੇ ਨੇ, ਤੇ ਦੇਖ ਸਕਦੇ ਹੋ ਵੀ ਹਜ਼ਾਰ ਹਜ਼ਾਰ ਰੁਪਿਆ ਵੀ ਲੈ ਰਹੇ ਨੇ। ਇਹ ਕਿੰਨਾ ਦੱਸਿਆ ਸੀ ਜੀ? ਪੰਜ ਸੌ।
ਉਹ ਸਰ ਫੇਰ ਉਹੀ ਗੱਲ, ਤਿੰਨ ਸੌ ਰੁਪਏ ਲਾ ਦਾਂਗੇ ਸਰ, ਤਿੰਨ ਸੌ ਰੁਪਏ ਦਾ।
ਮੈਂ ਦੁਬਾਰੇ ਤਾਂ ਪੁੱਛ ਰਿਹਾ ਵੀ ਕਈ ਵਾਰੀ ਮੂੰਹ ਚ ਨਿਕਲ ਜਾਂਦਾ ਹੈ।
ਨਹੀਂ ਨਹੀਂ ਨਹੀਂ, ਉਹ ਸਰ ਨਹੀਂ,
ਤੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਸਤਾਰਾਂ ਪ੍ਰੋ ਮੈਕਸ ਜਿਹੜਾ ਬਣਾ ਕੇ ਦੇ ਦੇਣਾ। ਜਲਦੀ ਤੋਂ ਜਲਦੀ Video Share ਕਰਕੇ ਆ ਜਾਓ, ਸਕਰੀਨਸ਼ਾਟ ਲੈ ਕੇ ਆ ਜਾਓ, ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆ ਉਹਦਾ ਸਕਰੀਨਸ਼ਾਟ ਦਿਖਾ ਦਿਓ ਤੇ ਆ ਕੇ ਮੇਲਾ ਲੁੱਟ ਲਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ।
ਅਸੀਂ ਸਸਤਾ ਦੇਣਾ।
ਨਹੀਂ ਫਿਰ ਸੌ ਦੇ ਦੋ
ਉਹ ਉਹ ਸਰ ਹੁਣ ਉਹ ਸਕੀਮ ਤਾਂ ਹੋ ਗਈ ਖਤਮ।
ਤੇ ਬਸ ਫੜੇ ਗਏ, ਝੂਠ ਝੂਠ ਫੜੇ ਗਿਆ, ਝੂਠ ਫੜੇ ਗਿਆ, ਕਿਉਂਕਿ ਸੌ ਦੇ ਦੋ ਦੀ ਤੁਸੀਂ ਵੀਡੀਓ ਪਾਉਂਦੇ ਸੀ।
ਦੇਖੋ ਉਹ ਸਰ ਸੁਣ, ਉਹ ਉਹ ਸਰ ਉਹ ਸਰ ਸੁਣੋ, ਹੁਣ ਦੋ ਨਹੀਂ ਹੈਗੇ, ਹੁਣ ਤਿੰਨ ਕਰਤੇ ਅਸੀਂ, ਤਿੰਨ।
ਹਾਂ,
ਸਸਤਾ ਆਉਂਦਾ, ਸਸਤਾ ਦੇਈਦਾ, ਲੋਕਾਂ ਵਾਂਗੂ ਲੁੱਟਦੇ ਨਹੀਂ ਹੈਗੇ ਜੀ ਅਸੀਂ।
ਸਸਤਾ ਦੀ
ਉਹ ਸਰ ਪੰਜਾਹ ਰੁਪਏ ਦਾ ਦੇ ਦਾਂਗੇ ਤੁਹਾਨੂੰ, ਤਿੰਨ ਪੀਸ ਪੰਜਾਹ ਰੁਪਏ।
ਪੰਜਾਹ ਰੁਪਏ ਦਾ ਸੈੱਟ।
ਉਹ ਉਹ
ਪਹਿਲਾਂ ਤਾਂ ਇਹ ਦੱਸੋ, ਪਹਿਲਾਂ ਦਰਸ਼ਕੋ ਇਹ ਪੁੱਛੋ ਵੀ ਦਿਮਾਗੀ ਤੌਰ ਤੇ ਸੈੱਟ ਹੋ?
ਉਹ ਸਰ ਸਾਡੇ ਕੋਲੇ ਭੰਡਾਰ ਆਉਂਦਾ, ਭੰਡਾਰ ਹੀ ਵੇਚਣਾ ਅਸੀਂ, ਲੋਕਾਂ ਨੂੰ ਇੱਕ ਇੱਕ ਪੀਸ ਲਿਆ ਕੇ ਨਹੀਂ ਵੇਚਣਾ।
ਹਾਂ,
ਜੋ ਐਪਲ ਦੀ ਓਰੀਜਨਲ ਡਾਟਾ ਕਹਿੰਦਾ ਇੱਕ ਸਾਲ ਦੀ ਗਾਰੰਟੀ।
ਸਾਢੇ ਚਾਰ ਸੌ ਦੀ,
ਉਹ ਸਰ ਉਹ ਸਰ ਤੁਹਾਨੂੰ ਆ ਲਓ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਡਬਲ ਦੇ ਦਾਂਗੇ ਚਾਰਜ, ਦੋਨੀ ਦੇ ਦਾਂਗੇ।
ਸਾਢੇ ਤਿੰਨ ਸੌ ਦੀਆਂ।
ਇਹ ਆ ਲਓ ਸਰ, ਤੁਹਾਡੀ Video Share ਕਰਕੇ ਆਊਗਾ ਸੀ ਟੈਪ, ਤੁਹਾਨੂੰ ਦਵਾਂਗੇ ਚਾਰਜਰ।
ਹਾਂ, ਘੱਟ ਟਾਈਪ ਦਾ ਹੋਣਾ, ਫਾਸਟ ਚਾਰਜਿੰਗ ਨਹੀਂ ਹਾਂ,
ਉਹ ਸਰ ਦੇਖੋ, ਵੀਹ ਵਾਟ, ਵੀਹ ਵਾਟ ਓਰੀਜਨਲ, ਇੱਕ ਸਾਲ ਦੀ ਗਾਰੰਟੀ, ਵੀਹ ਵਾਟ ਆ ਜਾਲੀ।
ਜਾਲੀ ਜਾਲੀ ਜਾਲੀ।
ਇਹ ਸਰ ਓਰੀਜਨਲ ਮਾਲ ਨਾਲ ਦਿਖਾ ਦਿਓ ਸਰ, ਓਰੀਜਨਲ ਮਾਲ, ਸਾਲ ਦੀ ਗਾਰੰਟੀ ਕੰਪਨੀ ਦੀ ਬੰਨੀ ਹੋ।
ਹਾਂ
ਸਾਡਾ ਕੋਈ ਲਿੰਕ ਦਾ ਨਹੀਂ, ਸਾਨੂੰ ਦਵੋ ਵਾਪਸ, ਸਿੱਧਾ ਵਾਪਸ।
ਹਾਂ
ਇਹਨੂੰ ਲਾਓ ਤੁਸੀਂ, ਕ- ਚੋਰੀ ਬਚਾਉਣੀ ਆ, ਆ ਲਾਤਾ।
ਹਾਂ,
ਇਹਨੂੰ ਚਾਬੀ ਕੱਢੋ, ਇਹਨੂੰ ਕੋਈ ਛੇੜੂਗਾ, ਵੱਜੂਗਾ ਤੁਹਾਡਾ ਇਹ।
ਇਹ ਤਾਂ ਪੁਲਿਸ ਵਾਲਾ ਅਲਾਰਮ ਮਾਰ ਰਿਹਾ।
ਆ ਸਰ, ਘਰ ਪੁਲਿਸ ਪੁਲਿਸ ਵੱਜੂ, ਲੁੱਟ ਲਿਆ।
ਲੁੱਟ ਲਓ ਲੋਕਾਂ ਨੂੰ ਦੋ ਹਜ਼ਾਰ ਦਾ
ਨਹੀਂ ਨਹੀਂ ਸਰ, ਤੁਹਾਨੂੰ ਡੇਢ ਸੌ ਰੁਪਏ ਦਾ ਦੇ ਦਾਂਗੇ ਆ ਬਸ।
ਬਸ।
ਔਰ ਇਹਦੇ ਨਾਲ ਤੁਹਾਨੂੰ ਡੇਢ ਸੌ ਰੁਪਏ ਦੇ ਕੱਲੇ ਆਹ ਆਉਂਦੇ ਨੇ ਛੇ ਪੀਸ।
ਮੁੱਕਰਦਾ ਨਹੀਂ ਜਾਊਂਗੇ, ਵੀਡੀਓ ਬਣ ਰਹੀ ਹੈ।
ਉਹ ਸਰ, ਮੈਂ ਕਹਿੰਦਾ ਤੁਹਾਡੀ ਵੀਡੀਓ ਬਣ ਰਹੀ ਆ, ਮੈਂ ਕਿਉਂ ਮੁੱਕਰੂੰ?
ਹਾਂ, ਤੇ ਆਹ ਹੈੱਡਫੋਨ ਫਿਰ ਸੌ ਸੌ ਵਾਲੇ ਨੇ, ਸੌ ਸੌ ਵਾਲੇ, ਸੌ ਸੌ ਵਾਲੇ ਨੇ।
ਇਹ ਕੰਬੋ ਉਹ ਸਰ ਹੋਰ ਆ ਜੋ। ਉਹ ਨਹੀਂ ਸਰ, ਮੇਲਾ ਲਟਾਉਣਾ ਪਾ ਹੁਣ ਉਹ ਕੰਮ ਨਹੀਂ ਨਹੀਂ ਸਾਰਾ ਲਓ।
ਲੋਕ ਅੱਸੀ ਅੱਸੀ ਰੁਪਏ ਦੇ, ਅੱਸੀ ਰੁਪਏ ਦਾ ਇੱਕ ਵੇਚਦੇ ਆ, ਤੁਸੀਂ ਸੌ ਦੇ ਵੇਚਦੇ ਹੋ।
ਨਾਲੇ ਕੰਬੋ ਦੇਖਣ, ਨਾਲੇ ਸਾਈਜ਼ ਦੇਖਣਾ, ਚੀਜ਼ ਦੇਖੋ ਕਿੰਨੀ ਕੁਆਲਿਟੀ ਵਾਲੀ ਆ।
ਹਾਂ ਹਾਂ, ਵਾਇਰ ਤਾਂ ਵਧੀਆ ਹੈ।
ਸੌ ਰੁਪਏ ਦੇ ਤਿੰਨ ਪੀਸ ਕਰ ਦਿਆਂਗੇ ਸਰ।
ਸੌ ਦੇ ਤਿੰਨ ਪੀ ਪੰਜ ਸੌ।
ਉਹ ਨਹੀਂ ਨਹੀਂ, ਤੁਸੀਂ ਪਹਿਲਾਂ ਚੀਜ਼ ਫਿਰ ਮੁੱਲ ਪੁੱਛੋ।
ਹਾਂ,
ਦੇਖੋ, ਦਿਖਾਓ ਗ- ਦਰਸ਼ਕਾਂ ਨੂੰ, ਸਾਈਡ ਤੋਂ ਦਿਖਾਓ।
ਤਿੰਨ ਸੌ ਸੱਠ ਡਿਗਰੀ ਪ੍ਰਾਈਵੇਸੀ ਤੇ ਤਿੰਨ ਸੌ ਸੱਠ ਰੁਪਏ ਦੇ ਰੇਟ ਲਾਤਾ ਹੋਣਾ।
ਹਾਂ, ਔਰ ਨਾਲੇ ਉਹ ਨਹੀਂ ਸਰ, ਬਹੁਤ ਲਾ ਦਾਂਗੇ ਤੁਹਾਨੂੰ ਸਹੀ, ਹੋ ਥੱਲੇ ਆ ਜਾਓ, ਡੇਢ ਸੌ ਚ ਤੁਹਾਨੂੰ ਲਾ ਦਾਂਗੇ ਅਗਲਾ।
ਡੇਢ ਸੌ ਰੁਪਏ ਦਾ ਸਿਰਫ ਪ੍ਰਾਈਵੇਸੀ ਵਾਲਾ।
ਹਾਂ, ਡੇਢ ਸੌ ਪ੍ਰਾਈਵੇਸੀ ਫਰਾਰੀ, ਫਰਾਰੀ ਜਿਹਨੂੰ ਕਹਿ ਦਈਏ, ਬਾਰਡਰ ਲੈਸ।
ਇਹ ਇਹ ਐਪਲ ਤੇ ਲੱਗ ਜਾਂਦਾ।
ਸਾਰਾ ਐਪਲ ਦੇ ਹੀ ਨੇ ਮੇਰੇ ਕੋਲੇ ਭੰਡਾਰ, ਐਪਲ ਦੇ ਹੀ ਪਿਆ ਜ਼ਿਆਦਾ, ਐਪਲ ਦੇ ਹੀ ਭੰਡਾਰ ਆ ਵੀਰੇ। ਆਹ ਦੇਖੋ, ਉਹ ਨਹੀਂ, ਤੁਸੀਂ ਦੱਸੋ, ਪਾਣੀ ਚਾਹ ਸਾਰੀ ਸੇਵਾ ਦੱਸੋ।
ਪਾਣੀ ਪੂਣੀ ਪਲਾਈ ਹੈ।
ਆਹ ਦੇਖੋ, ਇੱਕ ਆਹ ਸਿੰਪਲ ਗਲਾਸ ਆਉਂਦੇ ਨੇ ਜਿਹਨੂੰ ਆਪਾਂ ਲੋਕ ਕਹਿੰਦੇ ਸੌ ਰੁਪਏ ਲਾਤਾ ਜੀ, ਡੇਢ ਸੌ ਲਾਤਾ ਜੀ।
ਹਾਂ ਹਾਂ ਹਾਂ
ਇਹ ਵਧੀਆ ਗਲਾਸ ਆ, ਐਚ ਡੀ ਗਲਾਸ ਆ। ਇਹ ਕੁਛ ਨਹੀਂ ਜੀ, ਇਹ ਸਿਰਫ ਤੁਹਾਨੂੰ ਪੰਜਾਹ ਰੁਪਏ ਲਾ ਦਾਂਗੇ ਜਿਹੜਾ ਤੁਹਾਡੀ Video Share ਕਰਕੇ ਆਊਗਾ।
ਹਾਂ, ਸੌ ਦੇ ਦੋ, ਸੌ ਦੇ ਦੋ।
ਹਾਂ, ਸੌ ਦੇ ਦੋ ਕਰ ਦਾਂਗੇ, ਦੋ। ਹਾਂ
ਸਤਿ ਸ੍ਰੀ ਅਕਾਲ ਜੀ, ਪਹੁੰਚਿਆ ਕੁੱਪ ਕਲਾਂ ਦੇ ਕੁੱਪ ਟੋਟੇ ਦੇ ਉੱਤੇ ਤੇ Raju Telecom, ਜਿਨ੍ਹਾਂ ਨੇ ਝੂਠੀਆਂ ਵੀਡੀਓ ਪਾ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਪਿਆ ਹੈ ਵੀ ਸਾਡੇ ਕੋਲੇ ਪਹਿਲਾਂ ਤਾਂ ਵੀ ਕਵਰਾਂ ਦਾ ਭੰਡਾਰ ਹੈ, ਮੋਬਾਈਲ ਕਵਰ, ਜਿਹੜਾ ਮਰਜ਼ੀ ਪੁਰਾਣਾ ਫੋਨ, ਜਿਹੜਾ ਮਰਜ਼ੀ ਨਵਾਂ ਫੋਨ ਲੈ ਆਓ, ਵੀ ਸਾਡੇ ਕੋਲੇ ਜਿਹੜਾ ਕਵਰਾਂ ਦਾ ਖਜ਼ਾਨਾ ਗਾ। ਭਾਈ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਝੂਠੀਆਂ ਵੀਡੀਓ ਪਾ ਰਹੇ ਹੋ ਵੀ ਇੱਕ ਤਾਂ ਸਾਡੇ ਕੋਲੇ ਕਵਰਾਂ ਦਾ ਭੰਡਾਰ ਹੀ ਭੰਡਾਰ ਹੈ, ਤੇ ਦੂਜੀ ਗੱਲ ਅਸੀਂ ਸੌ ਦੇ ਦੋ ਕਵਰ ਦਿੰਦੇ ਹਾਂ, ਜਿਹੜਾ ਮਾਰਕੀਟ 'ਚ ਡੇਢ ਸੌ ਦਾ, ਤੁਸੀਂ ਸੌ ਦੇ ਕਿਵੇਂ ਦੇ ਦਿੰਦੇ ਹੋ?
ਹਾਂਜੀ।
ਚੋਰੀ ਦਾ ਮਾਲ ਲੈ ਕੇ ਆਏ ਹੋ?
ਉਹ ਸਰ ਚੋਰੀ ਦਾ ਨਹੀਂ ਹੈਗਾ ਸਰ, ਇਹ ਇਹ ਸਾਡੇ ਕੋਲੇ ਸਟਾਕ ਆਉਂਦਾ ਇਕੱਠਾ, ਹੁਣ ਸਾਨੂੰ ਆਉਂਦਾ ਸਸਤਾ।
ਹਾਂ,
ਹੁਣ ਅਸੀਂ ਕਿਸੇ ਦਾ ਲੁੱਟਣਾ ਤਾਂ ਹੈ ਨਹੀਂ, ਉਹ ਜਿਵੇਂ ਸਾਨੂੰ ਸਸਤਾ ਆਉਂਦਾ ਉਵੇਂ ਹੁਣ ਅਸੀਂ ਸਸਤਾ ਦੇਣਾ।
ਨਹੀਂ ਫਿਰ ਸੌ ਦੇ ਦੋ
ਉਹ ਉਹ ਸਰ ਹੁਣ ਉਹ ਸਕੀਮ ਤਾਂ ਹੋ ਗਈ ਖਤਮ।
ਤੇ ਬਸ ਫੜੇ ਗਏ, ਝੂਠ ਝੂਠ ਫੜੇ ਗਿਆ, ਝੂਠ ਫੜਿਆ ਗਿਆ, ਕਿਉਂਕਿ ਸੌ ਦੇ ਦੋ ਦੀ ਤੁਸੀਂ ਵੀਡੀਓ ਪਾਉਂਦੇ ਸੀ।
ਦੇਖੋ ਉਹ ਸਰ ਸੁਣ, ਉਹ ਉਹ ਸਰ ਉਹ ਸਰ ਸੁਣੋ, ਹੁਣ ਦੋ ਨਹੀਂ ਹੈਗੇ, ਹੁਣ ਤਿੰਨ ਕਰਤੇ ਅਸੀਂ, ਤਿੰਨ ਤਿੰਨ।
ਸੌ ਦੇ ਤਿੰਨ, ਕੁਆਲਿਟੀ ਘਟਾਤੀ ਹੋਣੀ ਆ, ਕੁਆਲਿਟੀ ਘਟਾਤੀ ਹੋਣੀ ਆ।
ਉਹ ਸਰ ਨਹੀਂ, ਤੁਸੀਂ ਕੁਆਲਿਟੀ ਦੀ ਗੱਲ ਕਰਦੇ ਹੋ, ਕੁਆਲਿਟੀ ਤੁਹਾਨੂੰ ਇੱਥੇ ਮਾਰਕੀਟ 'ਚ ਨਹੀਂ ਮਿਲਣੀ।
ਹੈ ਹੈ
ਇਹ ਦੇਖੋ ਲੈਦਰ ਪਿਓਰ ਔਰ ਕਿੰਨਾ ਵਧੀਆ ਸ਼ਾਨਦਾਰ ਟੌਮ ਐਂਡ ਜੈਰੀ।
ਇਹ ਤਾਂ ਲੇਟੈਸਟ ਚੱਲ ਰਿਹਾ, ਤੁਸੀਂ ਕਿਵੇਂ ਦੇ ਦੋਗੇ ਵੀ?
ਓਏ ਹਾਂ, ਉਹ ਸਰ ਅਸੀਂ ਤੁਹਾਡੀ ਜਿਹੜਾ Video Share ਕਰਕੇ ਉਹ ਦਵਾਂਗੇ। ਆਹ ਦੇਖੋ ਸਰ, ਠੀਕ ਹੈ।
ਇਹ ਕਿੰਨੇ? ਸੌ ਦੇ ਦੋ, ਦੋ ਤਿੰਨ।
ਹਾਂ, ਨਾ ਨਾ ਸਰ, ਤਿੰਨ ਸੌ ਤਿੰਨ ਦੀ ਗੱਲ ਗਈ, ਦੋ ਦੀ ਗੱਲ ਗਈ, ਖਤਮ।
ਹਾਂ,
ਹੁਣ ਤੁਸੀਂ ਆ ਗਏ, ਤੁਹਾਨੂੰ ਤਿੰਨ ਮਿਲਣਗੇ। ਤੁਹਾਡਾ ਰੈਫਰੈਂਸ ਦੇਖੋ।
ਮਤਲਬ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਕਰਤੇ।
ਹਾਂ, ਕਲਰ ਜਿਹੜਾ ਮਰਜੀ ਸਟਾਕ ਸਾਡੇ ਤੁਹਾਡੇ ਤੁਹਾਡੇ ਮੂਹਰੇ ਪਿਆ ਜਿੰਨਾ।
ਪੁਰਾਣੇ ਡਿਜ਼ਾਈਨ ਤਾਂ ਨਹੀਂ ਕਿਤੇ ਕੱਢੀ ਜਾ ਰਹੇ।
ਉਹ ਸਰ ਤੁਸੀਂ ਦੇਖੋ, ਉਧਰ ਪਿਆ ਸਟਾਕ ਦਿਖਾਓ, ਉਹ ਦੇਖੋ।
ਆਹ ਸਟਾਕ ਦਿਖਾ ਦਿਓ ਜੀ। ਇਹ ਸਾਰਾ ਐਂਡਰੋਇਡ ਫੋਨਾਂ ਦਾ, ਐਪਲ ਦਾ ਵੀ ਹੈ।
ਮੈਂ ਕਹਿੰਦਾ ਸਾਰਾ ਐਂਡਰੋਇਡ ਫੋਨਾਂ ਦਾ ਜੀ, ਸਾਰਾ ਐਪਲ ਦਾ ਵਿੱਚ ਹੀ ਮਿਕਸ ਫੋਨ ਨੇ ਸਾਰੇ ਇਹ। ਉਹ ਦੇਖੋ ਉੱਪਰ ਲੱਗੇ ਪਏ ਨੇ ਜਿਹਨੇ ਵਾਈਟ।
ਅੱਛਾ, ਇਹ ਡਾਕਾ ਡੂਕਾ ਤਾਂ ਨਹੀਂ ਮਾਰਿਆ ਕਿਤੇ ਤੁਸੀਂ?
ਉਹ ਸਰ ਡਾਕਾ ਨਹੀਂ, ਸਾਡੇ ਕੋਲੇ ਆਉਂਦਾ ਹੀ ਵਧੀਆ ਮਾਲ ਆ, ਸਸਤਾ ਆਉਂਦਾ, ਸਸਤਾ ਦੇਈਦਾ, ਲੋਕਾਂ ਵਾਂਗੂ ਲੁੱਟਦੇ ਨਹੀਂ ਹੈਗੇ ਜੀ ਅਸੀਂ।
ਹਾਂ, ਸਸਤਾ ਦੀ
ਇਹਦੀ ਗੱਲ ਕਰਦੇ ਹੋ ਜਾਂ
ਉਹ ਵਾਲਾ ਇਹ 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 ਤਾਂ ਜੀ ਇਹ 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 ਤਾਂ ਤੁਸੀਂ ਡੇਢ ਸੌ ਦਾ ਲਾਉਂਦੇ ਹੋਵੋਗੇ।
ਉਹ ਸਾਰੇ ਲਾ ਲਓ ਭੰਡਾਰ, ਆਹ ਦੇਖੋ ਭੰਡਾਰ, ਆ ਲਓ ਲਓ ਲਓ।
ਲੁੱਟ ਮਚਾਈ ਹੋਈ ਆ, ਲੁੱਟ ਮਚਾਈ ਹੋਈ ਆ, ਲੁੱਟ ਮਚਾਈ ਹੋਈ ਆ, ਲੁੱਟ।
ਉਹ ਲੁੱਟ ਨਹੀਂ ਸਾਰੇ ਤਾਂ ਲੁੱਟ ਮਚਾਉਣੀ ਨਹੀਂ ਅਸੀਂ, ਲੋਕਾਂ ਦਾ ਫਾਇਦਾ ਕਰਨਾ।
ਹਾਂ, ਕਿੰਨਾ? ਡੇਢ ਸੌ ਦਾ, ਡੇਢ ਸੌ ਦਾ, ਹਾਂ, ਸੌ ਦਾ,
ਉਹ ਸਰ ਡੇਢ ਸੌ ਨਹੀਂ ਮਾਤਰ, ਉਹ ਮਾਤਰ ਥੋੜਾ ਹੋਰ ਥੱਲੇ ਆ ਜਾਓ।
ਸੱਤਰ ਦਾ, ਪੰਜਾਹ ਰੁਪਏ ਦਾ ਸੈਟੋ।
ਉਹ ਸਰ ਪੰਜਾਹ ਰੁਪਏ ਦਾ ਦੇ ਦਾਂਗੇ ਤੁਹਾਨੂੰ, ਤਿੰਨ ਪੀਸ ਪੰਜਾਹ ਰੁਪਏ। ਉਹ ਉਹ
ਪਹਿਲਾਂ ਤਾਂ ਇਹ ਦੱਸੋ, ਪਹਿਲਾਂ ਦਰਸ਼ਕੋ ਇਹ ਪੁੱਛੋ ਵੀ ਦਿਮਾਗੀ ਤੌਰ ਤੇ ਸੈੱਟ ਹੋ?
ਉਹ ਸਰ ਸਾਡੇ ਕੋਲੇ ਭੰਡਾਰ ਆਉਂਦਾ, ਭੰਡਾਰ ਹੀ ਵੇਚਣਾ ਅਸੀਂ, ਲੋਕਾਂ ਨੂੰ ਇੱਕ ਇੱਕ ਪੀਸ ਲਿਆ ਕੇ ਨਹੀਂ ਵੇਚਣਾ।
ਹਾਂ ਹਾਂ,
ਸਾਡੇ ਕੋਲੇ ਮਾਲ ਇਕੱਠਾ ਆਉਂਦਾ, ਦੋ ਦੋ ਹਜ਼ਾਰ ਪੀਸ, ਪੰਜ ਪੰਜ ਹਜ਼ਾਰ ਪੀਸ।
ਦੁਬਾਰਾ ਦੇਖ ਲਓ,
ਹੁਣ ਆਹ ਡੱਬੇ 'ਚ ਹਜ਼ਾਰ ਪੀਸ ਆ, ਤੁਸੀਂ ਦੇਖ ਲਓ।
ਸੱਤਰ ਅੱਸੀ ਰੁਪਏ ਦਾ ਹੋਣਾ ਹੈ।
ਉਹ ਮੈਂ ਕਿਹਾ ਪੰਜਾਹ ਰੁਪਏ ਦਾ ਸਰ, ਪੰਜਾਹ ਰੁਪਏ ਦਾ ਇਹ।
ਇਹ ਤੁਸੀਂ ਕਿਵੇਂ ਵੇਚ ਦਿੰਦੇ?
ਉਹ ਸਰ ਸਾਨੂੰ
ਮਾਰਕੀਟ 'ਚ ਸੌ ਡੇਢ ਸੌ ਰੁਪਏ ਦਾ ਘੱਟੋ ਘੱਟ ਵਿਕਦਾ।
ਹਾਂਜੀ, ਸਾਡੇ ਕੋਲੇ ਜੀ ਨਵਾਂ ਮਾਲ ਵਧੀਆ ਫਰੈਸ਼ ਆਉਂਦਾ, ਸਾਨੂੰ ਇਕੱਠਾ ਮਾਲ ਲੈਣਾ ਪੈਂਦਾ।
ਹੂੰ ਹੂੰ
ਔਰ ਇੱਕ ਚੀਜ਼ ਹੋਰ ਸੁਣੋ, ਇਹ ਕੋਈ ਹੋਰ ਨਹੀਂ ਹੈਗਾ ਵੀ ਗੂੰ ਲਾ ਦੋ ਜੀ ਤੁਹਾਡਾ ਕੈਮਰਾ ਫਟਿਆ ਜਾਊਗਾ, ਨਹੀਂ।
ਹੂੰ
ਸਿਰਫ ਮਾਤਰ ਥੋੜਾ ਜਿਹਾ ਇਹ ਵਧੀਆ ਚੀਜ਼ ਆ, ਲਾਓ ਕੈਮਰੇ ਤੇ ਚਿਪਕਾਓ, ਆਪ ਕਰ ਸਕਦੇ ਹੋ। ਸਾਡੇ ਕੋਲੋਂ ਕਰਾਉਣ ਲੋੜ ਨਹੀਂ, ਆਪ ਹੀ ਕਰ ਸਕਦੇ ਹੋ। ਲੋਕ ਸਾਡੇ ਤੋਂ ਕਰਾਉਂਦੇ ਆ, ਪੰਜਾਹ ਹਜ਼ਾਰ ਰੁਪਏ ਲੈਂਦੇ ਨਾ, ਹੁਣ ਤੁਸੀਂ ਆਪ ਲਗਾ ਸਕਦੇ ਹੋ, ਆਪਣੇ ਫੋਨ ਤੇ ਲਾਓ।
ਵੀ ਤੁਸੀਂ ਹੁਣ ਦੁਕਾਨਦਾਰੀਆਂ ਖਰਾਬ ਕਰੋਗੇ ਲੋਕਾਂ ਦੀਆਂ।
ਉਹ ਸਰ ਖਰਾਬ ਨਹੀਂ ਕਰਨੀ ਅਸੀਂ, ਅਸੀਂ ਕਹਿੰਦੇ ਆ ਵੀ ਲੋਕਾਂ ਦਾ ਭਲਾ ਹੋਵੇ।
ਹਾਂ, ਤੁਸੀਂ ਆਪਣੀ ਮਾਰਕੀਟ ਬਣਾ ਰਹੇ ਹੋ, ਦੂਜਿਆਂ ਦੀਆਂ ਦੁਕਾਨਦਾਰੀਆਂ ਖਰਾਬ ਕਰਦੇ ਹੋ।
ਹਾਂ, ਨਹੀਂ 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 ਸਰ, ਖਰਾਬ ਨਹੀਂ, ਲੋਕਾਂ ਨੂੰ ਆਪ ਚਾਹੀਦਾ ਵੀ ਇੰਨਾ ਲੁੱਟ ਮਚਾਉਣੀ ਚੰਗੀ ਗੱਲ ਨਹੀਂ ਹੈਗੀ।
ਹਾਂ ਹਾਂ,
ਸਾਨੂੰ ਪੰਜ ਸੌ ਬਣ ਜੇ ਬਹੁਤ ਆ, ਮਾਲ ਲਾਉਣਾ ਵੀ ਵਧੀਆ ਵਾ, ਦੇਣਾ ਵੀ ਵਧੀਆ ਕਸਟਮਰ ਨੂੰ।
ਅੱਛਾ, ਆ ਕੀ ਡਾਟਾ ਕੇਬਲ ਹੈ?
ਇਹ ਸਰ ਐਪਲ ਦੀ ਡਾਟਾ ਕੇਬਲ ਆ।
ਐਪਲ ਦੀ ਅੱਠ ਸੌ ਰੁਪਏ ਦੀ, ਅੱਠ ਸੌ ਦੀ, ਸੱਤ ਸੌ ਦੀ, ਪੰਜ ਸੌ ਦੀ,
ਹਾਂ ਨਹੀਂ ਸਰ ਨਹੀਂ, ਹੋਰ ਥੱਲੇ ਆ ਜਾਓ। ਉਹ ਸਰ ਹੋਰ ਥੱਲੇ ਆ ਜਾਓ, ਉਹ ਸਰ ਹੋਰ ਥੱਲੇ ਆ ਜਾਓ, ਹੋਰ ਥੱਲੇ ਆ ਜਾਓ। ਐਪਲ ਦੀ ਓਰੀਜਨਲ ਡਾਟਾ ਕੇਬਲ, ਇੱਕ ਸਾਲ ਦੀ ਗਾਰੰਟੀ।
ਸਾਢੇ ਚਾਰ ਸੌ ਦੀ,
ਉਹ ਸਰ ਉਹ ਸਰ ਤੁਹਾਨੂੰ ਆ ਲਓ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਡਬਲ ਦੇ ਦਾਂਗੇ, ਚਾਰਜਰ ਦੋਨੇ ਦੇ ਦਾਂਗੇ ਨਾਲ, ਦੋਨੇ ਦੋਨੇ।
ਸਾਢੇ ਤਿੰਨ ਸੌ ਦੀਆਂ ਚਾਰਜਰ। ਆਹ ਐਪਲ ਦਾ ਪੰਦਰਾਂ ਸੌ ਅਠਾਰਾਂ ਸੌ ਦਾ ਵਿਕਦਾ ਹੈ।
ਉਹ ਸਰ ਮੈਨੂੰ ਪਤਾ ਗਿਆਰਾਂ ਸੌ ਰੁਪਏ ਦਾ ਵਿਕਦਾ। ਲਓ ਆ ਸਰ, ਨਾਲੇ ਇੱਕ ਉਹ ਨਹੀਂ ਹੈਗਾ।
ਮੈਂ ਫੇਰ ਪੁੱਛਦਾ ਸੈੱਟ।